ਵੱਡੀ ਮੰਮੀ, ਵੱਡੀ ਮੰਮੀ, ਮੰਮੀ।
ਬੇ ਵਗ ਜਾ, ਜਿਹੜੀ ਗੱਡੀ ਲੈਣੀ ਆ ਲਿਆ, ਤਾਂ ਜਿਹੜੀ ਗੱਲ ਹੋਣੀ ਤੀ ਹੋ ਗਈ ਵੀਰਾ, ਕੁੜੀ ਨੇ ਰੋ ਕੇ ਤਾਂ ਹੀ ਫੋਨ ਕਰਿਆ। ਤੈਂ ਰੱਬਾ ਕਿੱਡੀ ਮਾੜੀ ਗੱਲ ਕਰੀ ਹੈ। ਮੇਰੇ ਇੱਕ ਧੀ ਤੀ, ਜੇ ਦੋ ਤਾਂ ਹੁੰਦਾ ਚੱਲ ਫੇਰ ਵੀ ਟਾਈਮ ਪੂਰਾ ਹੋ ਜਾਂਦਾ। ਉਹ ਮਾਵਾਂ ਧੀਆਂ ਕੀ ਕਰਨਗੀਆਂ? ਇੰਨਾ ਧੋਖਾ ਕਿਉਂ ਕਰਿਆ ਤੈਂ? ਐਡੀ ਬੁਰੀ ਤਾਂ ਮੇਰੇ ਨਾਲ ਬਣਾਉਣੀ ਨਹੀਂ ਤੀ ਜਿੰਨੀ ਬੁਰੀ ਤੈਂ ਬਣਾਤੀ ਹੈਂ। ਮੈਂ ਤੇਰਾ ਕੀ ਕਰਿਆ ਤੀ ਮਾੜਾ ਹੈਂ, ਦੱਸ ਤਾਂ ਸਹੀ। ਨਾ ਹੀ ਮੇਰੀ ਧੀ ਨੇ ਕੀ ਮਾੜਾ ਕਰਿਆ ਤੀ, ਨਾ ਹੀ ਗਾਹਾਂ ਦੋ ਧੀ ਨੇ ਕੀ ਕਰਿਆ ਤੀ। ਪਿਓ ਨੂੰ ਤਾਂ ਨਾ ਖੋਂਦਾ ਰੱਬਾ, ਉਹ ਤਾਂ ਖੋਰੀ ਕੋਟ ਲੈਂਦੇ, ਧੀ ਨੂੰ ਤੋਰ ਦਿੰਦੇ ਵਿਆਹ ਕੇ ਹੈਂ। ਉਹ ਦੋਨੇ ਖੋਰੀ ਖੋਟੀ ਜਾਂਦੇ, ਆਪਦੀ ਕਮਾਈ ਕਰੀ ਤੇ ਖਾਂਦੇ। ਵੀਰਪਾਲ ਕੁੜੇ, ਵੀਰਪਾਲ।
ਕੀ ਹੈ ਬੇਬੇ?
ਉਰੇ ਆ ਮੇਰੇ ਕੋਲੇ।
ਕੀ ਗੱਲ ਬੇਬੇ, ਤੁਸੀਂ ਬਾਹਲੀ ਉਦਾਸ ਜਿਹੇ ਹੋ ਰਹੇ ਹੋ, ਰੋਈ ਕਿਉਂ ਜਾਂਦੇ ਹੋ?
ਉਦਾਸ ਹੋਣ ਵਾਲੀ ਕਿਹੜੀ ਗੱਲ ਐ, ਹੋਰ ਏਦੂ ਉੱਤੇ ਕੀ ਹੋਊਗਾ? ਉਹ ਬੈਠੇ ਨੇ ਮਾਵਾਂ ਧੀਆਂ ਬਿਲਕੀ ਜਾਂਦੀਆਂ ਨੇ, ਆਪਾਂ ਉਦੋਂ ਔਖੇ ਹੋ ਗਏ। ਹੁਣ ਮੈਂ ਤੈਨੂੰ ਹਰਨਾ ਰਾਏ ਐਂ ਕਰ ਦਿੱਤੀ ਵੀ ਆਪਾਂ ਸਮਨ ਨੂੰ ਤੇ ਬਲਜੀਤ ਨੂੰ ਉਰੇ ਨਾ ਲਈਏ।
ਚੱਲ ਕੋਈ ਨਾ ਬੇਬੇ, ਮੈਂ ਅਵਤਾਰ ਨੂੰ ਪੁੱਛ ਲੂੰਗੀ, ਆਪਾਂ ਵੀ ਸਾਰੇ ਇਕੱਠੇ ਬਹਿ ਕੇ ਰਾਏ ਕਰ ਲਾਂਗੇ ਵੀ ਉਹ ਕੀ ਕਹਿੰਦੇ ਨੇਗੇ।
ਹੋਰ ਉੱਥੇ ਉਹਨਾਂ ਦਾ ਹੁਣ ਕੌਣ ਹੈ?
ਐ ਤਾਂ ਹੋ ਤਾਂ ਔਖਾ ਹੀ ਗਿਆ ਉਹਨਾਂ ਨੂੰ, ਦੋਨੇ ਮਾਵਾਂ ਧੀਆਂ ਨੇਗੀਆਂ ਹਨਾ। ਉਹੀ ਗੱਲ ਹੈਗਾ, ਚੱਲ ਜੇ ਆਪ ਹੁੰਦੇ ਵੀਰ ਜੀ ਵਧੀਆ ਟਾਈਮ ਪਾਸ ਹੋ ਜਾਂਦਾ ਉਹਨਾਂ ਦਾ ਵੀ, ਧੀ ਨਾਲ ਤਾਂ ਔਖਾ ਹੀ ਹੈ ਨਾ ਉਹਨੂੰ।
ਅੱਜ ਕੱਲ੍ਹ ਟਾਈਮ ਕਿਹੜਾ, ਕਲਯੁੱਗ ਆ ਗਿਆ, ਕੋਈ ਕਿਸੇ ਦੀ ਸੁਣਦਾ ਨਹੀਂ, ਨਾ ਸ਼ਰੀਕ ਸੁਣੇ, ਨਾ ਕੋਈ ਭੈਣ ਭਾਈ ਗੁਆਂਢੀ ਆਂਢੀ ਸੁਣੇ।
ਕੋ-
ਬੈਠੀਆਂ ਸਾਰਾ ਦਿਨ ਬਿਲਕੀ ਜਾਂਦੀਆਂ ਨੇਗੀਆਂ।
ਕੋਈ ਨਹੀਂ ਬੇਬੇ, ਚਾਚੇ ਤਾਏ ਤਾਂ ਮਤਬਲ ਦੇ ਹੁੰਦੇ ਨੇਗੇ। ਜੇ ਕੋਈ ਕ- ਸੋਚਦਾ ਸੌ ਚੋਂ ਇੱਕੀ ਸੋਚਦਾ ਵੀ ਹਾਂ ਇਹ ਮੇਰੀ ਧੀ ਹੈਗੀ, ਕੌਣ ਕਿਸੇ ਨੂੰ ਸੋਚਦਾ ਹੈਗਾ? ਉਹਨਾਂ ਨੂੰ ਤਾਂ ਆਪਦੇ ਤੱਕ ਮਤਲਬ ਹੈ।
ਤਾਂ ਤਾਂ ਹੀ ਮੇਰੇ ਦਿਮਾਗ 'ਤੇ ਆਹੀ ਗੱਲ ਆਈ ਜਾਂਦੀ ਵੀ ਮੈਂ ਵੀਰਪਾਲ ਨਾਲ ਰਾਏ ਕਰਾਂ, ਉੱਧਰੋਂ ਅਵਤਾਰ ਨਾਲ ਰਾਏ ਕਰੀਏ, ਆਪਾਂ ਉਰੀ ਲਿਆਈਏ, ਕਦੇ ਮਾੜਾ ਮੋਟਾ ਹੱਸੀਏ, ਕਦੇ ਕੋਈ ਗੱਲ ਕਰੀਏ, ਕਦੇ ਦੁੱਖ ਦੀ ਕਰੀਏ, ਕਦੇ ਸੁੱਖ ਦੀ ਕਰੀਏ।
ਉਹ ਤਾਂ ਗੱਲ ਠੀਕ ਹੈ ਬੇਬੇ, ਮੈਂ ਅਵਤਾਰ ਨਾਲ ਤਾਂ ਗੱਲ ਕਰ ਲਾਂ ਵੀ ਕੀ ਕਹਿੰਦੇ ਨੇ।
ਉਹ ਤਾਂ ਆਪ ਉਦਾਸ ਰਹਿੰਦਾ, ਜਦੋਂ ਹੁਣ ਘਰੇ ਆਉਂਦਾ ਉਹ ਕਿਹੜਾ ਖੁਸ਼ ਹੁੰਦਾ? ਕਦੇ ਚੱਜ ਨਾਲ ਬੈਠ ਕੇ ਰੋਟੀ ਖਾਧੀ ਹੈ, ਕਦੇ ਚੱਜ ਨਾਲ ਬੈਠ ਕੇ ਚਾਹ ਪੀਤੀ ਹੈ, ਜਾਂ ਕਿਸੇ ਦੇ ਗੱਲਾਂ ਬਾਤਾਂ ਕਰੀਆਂ ਨੇ? ਸਾਰਾ ਦਿਨ ਸਮਨ 'ਚ ਤੇ ਉਹਨਾਂ 'ਚ ਬਲਜੀਤ 'ਚ ਵੜਿਆ ਰਹਿੰਦਾ ਹੈਗਾ।
ਚੱਲ ਕੋਈ ਨਾ ਬੇਬੇ, ਤੂੰ ਵੀ ਨਾ ਬਾਈ ਟੈਨਸ਼ਨ ਜੀ ਕਰਿਆ ਕਰ। ਉਹ ਖੇਤੋਂ ਆਉਣ ਵਾਲੇ ਨੇਗੇ, ਮੈਂ ਉਹਨਾਂ ਨਾਲ ਆਪੇ ਗੱਲ ਕਰ ਲੂੰਗੀ ਵੀ ਕੀ ਕਹਿੰਦੇ ਨੇ। ਚੰਗਾ?
ਚੰਗਾ।
ਹਾਂ,
ਉਹ ਲਾ ਦੇਣਾ ਪੰਡ ਜੀ ਵੀ ਯਾਰ, ਨਿੱਗਰ ਵਾਲੀ ਆ ਯਾਰ, ਲੈਣੀ ਨਹੀਂ ਇਕੱਲੇ ਤੋਂ।
ਆ ਗਏ ਜੀ ਖੇਤੋਂ?
ਹਾਂ ਆ ਗਿਆ, ਪੰਡ ਜੀ ਲਾਉਂਦਾ ਸੀ ਯਾਰ, ਇਹ ਨਿੱਗਰ ਵਾਲੀ ਆ, ਮੈਂ ਚੱਲ ਕਿਸੇ ਨੂੰ ਬੋਲ ਮਾਰ ਕੇ ਲਹਾ ਲੂੰਗਾ।
ਚਲ ਠੀਕ ਹੈ।
ਤੂੰ ਐ ਮੂੰਹ ਜਗ੍ਹਾ ਤੋਂ ਕਰ ਖੈਨੀ ਉਦਾਸ ਜੀ ਕਿਉਂ ਐ?
ਉਹ ਬੇਬੇ ਨਾ ਤੜਕੀ ਉਦਾਸ ਹੋਈ ਬੈਠੀ ਸੀਗੀ, ਮੈਨੂੰ ਬੋਲ ਮਾਰ ਲਿਆ, ਮੈਂ ਦਾਣਾ ਜਾਂ ਰਿੰਨੀ ਜਾਂਦੀ ਸੀ।
ਕਿਉਂ, ਬੇਬੇ ਨੂੰ ਕੀ ਹੋ ਗਿਆ?
ਮੈਨੂੰ ਕਹਿੰਦੀ ਵੀਰਪਾਲ ਮੈਂ ਤਾਂ ਇੱਕ ਗੱਲ ਕਹਿਣੀ ਆ। ਮੈਂ ਕਿਹਾ ਦੱਸ ਬੇਬੇ ਕੀ ਕਹਿਣੀ ਆ, ਮੰਨਾਂਗੇ ਅਸੀਂ। ਤੇ ਕਹਿੰਦੀ ਮੈਂ ਤਾਂ ਐਂ ਕਹਿਣੀ ਆ ਵੀ ਜੇ ਆਪਾਂ ਬਲਜੀਤ ਤੇ ਸੁਮਨ ਨੂੰ ਉਰੇ ਲੈ ਆਈਏ, ਵੀ ਉਹਨਾਂ ਦਾ ਉੱਥੇ ਕੌਣ ਹੈਗਾ?
ਵੀਰਪਾਲ, ਮੈਂ ਤਾਂ ਬਾਹਲੇ ਵਾਰੀ ਸੋਚਿਆ ਹੈਗਾ, ਮੈਨੂੰ ਐਂ ਰਹਿੰਦਾ ਹੈਗਾ ਵੀ ਜੇ ਮੈਂ ਐਂ ਕਹਿ ਤਾ ਵੀ ਭੈਣ ਨੂੰ ਤੇ ਭਾਣਜੀ ਨੂੰ ਉਰੇ ਲਿਆਉਣਾ, ਵੀ ਤੇਰੇ ਮਨ 'ਚ ਕੋਈ ਖਿਆਲ ਨਾ ਜਾਵੇ ਵੀ ਆਪਦੀ ਭੈਣ ਬਰਾਬਰ ਲਿਆ ਲਈ ਬਹਾ ਕੇ। ਪਰ ਮੈਂ ਫੇਰ ਚੁੱਪ ਕਰ ਜਾਣਾ ਵੀ ਚੱਲ ਉੱਥੇ ਪਰਿਵਾਰ ਹੈ, ਵੀ ਜਿਵੇਂ ਚੱਲਦਾ ਚੱਲੀ ਜਾਂਦੇ। ਜੇ ਮੈਂ ਖੇਤ ਜਾਂਦਾ ਤਾਂ ਵੀ ਮੇਰਾ ਸਾਰਾ ਧਿਆਨ ਸੁਮਨ 'ਚ ਰਹਿੰਦਾ ਹੈਗਾ, ਜੇ ਘਰੇ ਆਉਣਾ ਤਾਂ ਵੀ ਮੇਰਾ ਕਿਹੜਾ ਮਨ ਖੁਸ਼ ਹੁੰਦਾ ਹੈਗਾ। ਚੱਲ ਜੇ ਬੇਬੇ ਐਂ ਕਹਿੰਦੀ ਹੈਗੀ, ਮੈਂ ਤਾਂ ਆਪ ਖੁਸ਼ ਹੈਗਾ ਵੀ ਨਾਲੇ ਤਾਂ ਆਪਾਂ ਉਹਨੂੰ ਵਿਚਾਰੀ ਨੂੰ ਪੜ੍ਹਾ ਦਿਆਂਗੇ, ਚਾਚੇ ਤਾਏ ਕਿਹਦੇ ਹੁੰਦੇ ਨੇ।
ਹਾਂ ਜੀ, ਕੋਈ ਨਹੀਂ, ਮੈਂ ਕੀ ਕਹਿਣੀ ਆ ਸਮਝੀ, ਮੈਂ ਤਾਂ ਵਧੀਆ ਹੈਗਾ ਜੇ ਉਰੇ ਲਿਆਵਾਂਗੇ, ਭੈਣ ਦਾ ਚੰਗਾ ਟਾਈਮ ਪਾਸ ਹੋ ਜਾਊਗਾ ਉਰੇ ਆ ਕੇ।
ਹਾਂ, ਉਹਨਾਂ ਨਾਲ ਗੱਲ ਕਰ ਲਾਂਗੇ, ਜਿਹੜੇ ਚਾਰ ਕਿੱਲੇ ਜ਼ਮੀਨ ਹੈ ਉਹਦਾ ਠੇਕਾ ਲੈ ਲਿਆ ਕਰਾਂਗੇ ਆਪਾਂ, ਕੁੜੀ ਦੇ ਨਾਂ 'ਤੇ ਧਰੀ ਜਾਵਾਂਗੇ।
ਹਾਂ ਜੀ, ਇਹ ਵੀ ਠੀਕ ਹੈ ਤੁਹਾਡੀ ਗੱਲ, ਜਦੋਂ ਨੂੰ ਵਿਆਹ ਹੋਣ ਵਾਲੀ ਹੋਊ, ਸੁੱਖ ਨਾਲ ਦੇਸਾਂ ਦਾ ਹੋ ਜਾਊਗਾ ਉਹਦਾ ਪੈਸਾ।
ਹਾਂ, ਚੱਲ ਮੈਂ ਬੇਬੇ ਨਾਲ ਕਰਦਾ ਗੱਲ, ਜੇ ਬੇਬੇ ਦਾ ਮਨ ਠੀਕ ਹੋਇਆ ਤਾਂ ਮੈਂ ਬੇਬੇ ਨੂੰ ਐਂ ਕਹੂੰਗਾ ਵੀ ਆਪਾਂ ਅੱਜ ਹੀ ਚੱਲਦੇ ਆਂਗੇ।
ਹਾਂ, ਤੁਸੀਂ ਪੁੱਛ ਲਓ ਬੇਬੇ ਨੂੰ, ਮੈਂ ਤਾਂ ਪਾਣੀ ਪਿਆਉਣੀ ਆ, ਟੂਟੀ ਆਈ ਪਈ ਹੈ।
ਹਾਂ, ਪਿਆ ਦੇ, ਚੱਲ ਮੈਂ ਕਰਦਾ ਬੇਬੇ ਨਾਲ ਗੱਲ।
ਕਿਵੇਂ ਆ ਦੀਦੀ?
ਠੀਕ ਆ।
ਐਂ ਬਹਿ ਕੇ ਉਦਾਸ ਜਿਹੇ ਹੋ ਕੇ ਕੀ ਗੱਲ ਹੋ ਗਈ?
ਬਸ ਪੁੱਛ ਨਾ, ਕਿੱਧਰ ਜਾਂਦੀ ਆ, ਜੇ ਤਾਂ ਪਸ਼ੂਆਂ ਕੰਨੀ ਜਾਂਦੀ ਆ ਤਾਂ ਵੀ ਬਸ ਉਹਨਾਂ ਦੀ ਯਾਦ, ਜੇ ਅੰਦਰ ਬਾਹਰ ਕੰਮ ਕਰਦੀ ਆ ਤਾਂ ਵੀ ਯਾਦ। ਇੱਕ ਕੁੜੀ ਨੂੰ ਦੇਖ ਕੇ ਢਿੱਡ ਮੱਚਦਾ ਰਹਿੰਦਾ।
ਮੈਂ ਤਾਂ ਤੁਹਾਨੂੰ ਐਂ ਕਹਿਣੀ ਆ, ਤੁਸੀਂ ਨਾ ਗੱਲ ਬਾਹਲੀ ਦਿਲ ਤੇ ਨਾ ਲਾਇਆ ਕਰੋ। ਹੁਣ ਜਿਹੜਾ ਰੱਬ ਨੇ ਕਰ ਹੀ ਦਿੱਤਾ, ਆਪਣੇ ਕਿਹੜਾ ਹੱਥ ਆ।
ਇੱਕ ਮਨਦੀਪ ਦੇ ਰੱਬ ਪੁੱਤ ਦੇ ਦਿੰਦਾ, ਫਿਰ ਮੈਨੂੰ ਕਾਹਦੀ ਸੋਚ ਸੀ? ਫਿਰ ਤਾਂ ਉਹਨਾਂ ਦੀ ਵੀ ਯਾਦ ਮੈਨੂੰ ਬਸ ਜਵਾਕ 'ਚ ਹੀ ਦਿਖਦੀ। ਹੁਣ ਧੀ ਆ ਇਕੱਲੀ, ਉਹਦੇ ਸਿਰ 'ਤੇ ਕਿਵੇਂ ਕੱਟੂੰਗੀ?
ਚੱਲ ਕੋਈ ਗੱਲ ਨਹੀਂ ਦੀਦੀ, ਜਿਹੜਾ ਮੇਰਾ ਮੁੰਡਾ ਉਹ ਵੀ ਤਾਂ ਤੁਹਾਡਾ ਹੀ ਆ। ਮੈਂ ਤਾਂ ਕਦੇ ਦੋਨਾਂ ਬੱਚਿਆਂ 'ਚ ਫਰਕ ਹੀ ਨਹੀਂ ਸਮਝਿਆ। ਤੁਸੀਂ ਉਹੀ ਨਾ ਦਿਲ ਤੇ ਗੱਲ ਲਾਇਆ ਕਰੋ, ਇਹ ਤਾਂ ਆਪਾਂ ਨੂੰ ਨਾ ਰੱਬ ਦਾ ਭਾਣਾ ਮੰਨਣਾ ਹੀ ਪੈਣਾ।
ਇਹ ਤਾਂ ਹੈ ਮਨਦੀਪ, ਮੈਂ ਵੀ ਕਿਤੇ ਉਹਨੂੰ ਬੇਗਾਨਾ ਤਾਂ ਕਾਹਨੂੰ ਸਮਝਿਆ, ਕਿਹੜਾ ਆਪਦਾ ਖੂਨ ਹੁੰਦਾ ਉਹ ਆਪਦਾ ਹੀ ਹੁੰਦਾ ਗਾ।
ਚੱਲ ਕੋਈ ਗੱਲ ਨਹੀਂ, ਤੁਸੀਂ ਇੰਨੀ ਟੈਨਸ਼ਨ ਨਾ ਲਿਆ ਕਰੋ, ਉਹੀ ਬਿਮਾਰ ਹੋ ਜਾਓਗੇ। ਐਂ ਕਰੋ, ਤੁਸੀਂ ਬੈਠੋ, ਮੈਂ ਤੁਹਾਡੇ ਖਾਤਰ ਚਾਹ ਲੈ ਕੇ ਆਉਣੀ ਆ।
ਠੀਕ ਆ।
ਹਾਂ ਬੇਬੇ, ਕਿਵੇਂ ਬਾਹਲੀ ਉਦਾਸ ਜੀ ਬੈਠੀ ਹੈਗੀ?
ਹੋਰ ਦਾਸ ਹੀ ਆਪਾਂ ਹੁਣ, ਹੋਰ ਕੀ ਸੌਖੇ ਹੈਗੇ।
ਔਰ ਮੈਨੂੰ ਵੀਰਪਾਲ ਨੇ ਵੀ ਕਿਹਾ ਸੀਗਾ, ਕਹਿੰਦੀ ਬੇਬੇ ਐਂ ਕਹਿੰਦੀ ਗੀ ਵੀ ਸੁਮਨ ਨੂੰ ਤੇ ਬਲਜੀਤ ਨੂੰ ਆਪਾਂ ਉਰੇ ਹੀ ਲਿਆਉਂਦੇ ਹਾਂ। ਬੇਬੇ, ਮੈਂ ਤਾਂ ਬਾਹਲੇ ਵਾਰੀ ਸੋਚਿਆ ਸੀ, ਪਰ ਮੈਂ ਐਂ ਡਰ ਜਾਂਦਾ ਸੀਗਾ ਵੀ ਕਿਤੇ ਬਲ ਵੀਰਪਾਲ ਤੇ ਬਲਜੀਤ ਦਾ ਕਲੇਸ਼ ਨਾ ਹੋਣ ਲੱਗ ਜੇ। ਬਲਜੀਤ ਐਂ ਕਹੇ ਵੀ ਮੇਰਾ ਘਰ ਹੈਗਾ, ਪਰ ਫਿਰ ਵੀ ਮਤਲਬ ਨੂੰਹ ਤਾਂ ਨੂੰਹ ਹੀ ਹੁੰਦੀ ਹੈ ਨਾ।
ਘਰ ਉਹਦਾ ਨਹੀਂ ਬਣਦਾ ਹੈਗਾ, ਉਹ ਤਾਂ ਵਿਚਾਰੀ ਰਹਿਣ ਬਸੇਰਾ ਕੱਟ ਜੂਗੀ।
ਹਾਂ ਬੇਬੇ, ਮੈਂ ਕਰੀ ਹੈ ਵੀਰਪਾਲ ਨਾਲ ਗੱਲ। ਵੀਰਪਾਲ ਤਾਂ ਆਪ ਕਹਿੰਦੀ ਸੀਗੀ, ਸਾਰਿਆਂ ਦੇ ਮਨ 'ਚ ਇੱਕੋ ਹੀ ਗੱਲ ਸੀ, ਪਰ ਇੱਕ ਦੂਜੇ ਨੂੰ ਦੱਸਣ ਤੋਂ ਡਰਦੇ ਸੀਗੇ।
ਦੋ ਤਿੰਨ ਹੋ ਕੇ ਉੱਡ ਦਾਂਗੇ, ਉਹ ਆਪਣੇ ਕੋਲ ਬੈਠੀ ਰਿਹਾ ਕਰੂ, ਰੋਜ਼ਨ ਕਰ ਲਿਆ ਕਰੂ, ਧੀ ਆ ਜਾ ਕਰੂ, ਦੋ ਮਹੀਨਿਆਂ ਤੋਂ ਚਾਰ ਤੋਂ ਮਿਲ ਜਿਆ ਕਰੂਗੀ।
ਹਾਂ ਬੇਬੇ, ਕੇਰਾਂ ਆਪਾਂ ਐਂ ਆ ਕੇ ਵਿਆਹ ਤਾਂ ਨਹੀਂ ਕਰਾਂਗੇ ਨਾ, ਕੁੜੀ ਪੜ੍ਹੀ ਜਾਂਦੀ ਆ ਵਿਚਾਰੀ, ਉਹਨੂੰ ਪੜ੍ਹਾਵਾਂਗੇ, ਕੀ ਆ ਪਰਮਾਤਮਾ ਸੁਣ ਲੇ, ਉਹਨੂੰ ਕੋਈ ਨੌਕਰੀ ਮਿਲ ਜੇ।
ਪੜ੍ਹਾਵਾਂਗੇ।
ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਵੀ ਆਪਾਂ ਕੱਲ੍ਹ ਤੱਕ ਵਗ ਜਾਂਦੇ ਆਂਗੇ।
ਕੱਲ੍ਹ ਕਿਹੜਾ, ਮੈਂ ਤਾਂ ਕਾਲਜਾ ਕੁਤਰ ਕੁਤਰ ਕਰਦਾ, ਆਪਾਂ ਅੱਜ ਹੀ ਚੱਲਦੇ ਆਂਗੇ।
ਹਾਂ ਚੱਲ ਬੇਬੇ, ਫਿਰ ਮੈਂ ਬਸ ਮਾੜੇ ਜਿਹੇ ਕੱਪੜੇ ਬਦਲ ਲਾਂ, ਆਹ ਖੇਤੋਂ ਆਇਆਗਾ, ਲਿਬੜੇ ਜੇ ਪਏ ਆ, ਤੇ ਆਪਾਂ ਚੱਲਦੇ ਆਂਗੇ।
ਬਦਲ ਬਦਲ ਲੈ, ਲੈ ਚੱਲਾਂਗੇ।
ਵੀਰਪਾਲ ਨੂੰ ਵੀ ਨਾਲ ਹੀ ਲੈ ਚੱਲਾਂਗੇ ਫਿਰ।
ਆਹ ਦੋ ਤਿੰਨ ਦੀ ਤਿੰਨ ਰਾਏ ਹੁੰਦੀ ਹੈ, ਇਕੱਲੇ ਦੀ ਇਕੱਲੀ ਹੁੰਦੀ ਹੈ।
ਹਾਂ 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 ਚੱਲ ਬੇਬੇ ਫਿਰ ਆਪਣਾ,
ਨਹੀਂ, ਸੋਡੀ ਤਾਂ ਰਾਏ ਦੋਨਾਂ ਦੀ ਹੈ, ਫਿਰ ਮੈਂ ਤਾਂ ਇਕੱਲੀ ਹੈਗੀ।
ਹਾਂ ਫਿਰ ਆਪਣਾ ਫੈਸਲਾ ਤਾਂ ਇਹੀ ਹੈ ਨਾ, ਆਪਾਂ ਦੋਨੇ ਜਾਣੀਆਂ ਨੂੰ ਘਰ ਹੀ ਲੈ ਕੇ ਆਉਣਾ ਹਨਾ।
ਹਾਂ ਹਾਂ ਹਾਂ,
ਜਿਹੜਾ ਉਹਦਾ ਕੋਈ ਦੋ ਕਿੱਲਿਆਂ ਦਾ ਠੇਕਾ, ਉਹਨਾਂ ਨਾਲ ਗੱਲ ਕਰਿਆਵਾਂਗੇ।
ਆਹੋ, ਕੋਈ ਨਹੀਂ, ਉਹ ਉਹਨਾਂ ਨੂੰ ਆਪਾਂ ਹਿੱਸਾ ਪੱਤੀ ਦੇਣ ਚੱਲਾਂਗੇ। ਆਪਾਂ ਕਿਹੜਾ ਖਰਚਾ ਲੈਣਾ, ਆਪਣੇ ਕੋਲ ਸਭ ਕੁਛ ਰੰਗ ਲੱਗਿਆ।
ਹਾਂ ਚੱਲ ਬੇਬੇ ਠੀਕ ਹੈ, ਮੈਂ ਬਦਲਣਾ ਕੱਪੜੇ, ਆਪਾਂ ਚੱਲਦੇ ਆਂ ਫਿਰ।
ਆਪਾਂ ਦੋ ਪੈਸੇ ਇਕੱਠੇ ਕਰੀ ਜਾਵਾਂਗੇ, ਕੁੜੀ ਦੇ ਵਿਆਹ ਤੇ ਲਾ ਦਾਂਗੇ।
ਚੰਗਾ ਬੇਬੇ। ਉਹ ਪਈ ਆ ਭੈਣ ਤਾਂ ਬੇਬੇ। ਲੈ ਬੇਬੇ ਕੁਰਸੀ ਤੇ ਨਾ, ਮੈਂ ਕੁਰਸੀ ਤੇ ਬਹਿ ਜਾ।
ਬਸ ਮਨ ਨਾ ਛੋਟਾ ਕਰਿਆ ਕਰ ਬਸ।
ਚੱਲ ਬਹਿ ਜਾ ਭੈਣੇ, ਕਿਉਂ ਰੋਈ ਜਾਂਦਾ, ਬਹਿ ਜਾ ਬਹਿ ਜਾ ਬਹਿ ਜਾ।
ਬਸ ਪਰਮਾਤਮਾ ਦੀ ਕਰੀ ਹੋਈ ਹੈ ਪੁੱਤ, ਕਿਹੜਾ ਕਿਸੇ ਬੰਦੇ ਨੇ ਕਰੀ ਹੈ। ਵਾਹਿਗੁਰੂ ਦੀ ਮਰਜ਼ੀ ਹੈ।
ਰੋਇਆ ਨਾ ਕਰ ਭੈਣੇ, ਐਂ ਤਾਂ ਰੋਇਆ ਨਾ ਕਰ, ਦਿਸਣੋਂ ਹਟ ਜੂਗਾ।
ਰੋਇਆ ਨਾ ਕਰ, ਅੱਖਾਂ ਤੋਂ ਬਹਿ ਜਾਏਗੀ, ਫਿਰ ਕੀ ਕਰਨਾ, ਧੀ ਦਾ ਕੀ ਕਰੇਂਗੀ? ਬਸ।
ਹੁਣ ਮਨ ਤਾਂ ਸਾਡਾ ਵੀ ਦੁਖੀ ਹੈਗਾ, ਅਸੀਂ ਕੀ ਸੌਖੇ ਆਂਗੇ।
ਬਲਜੀਤ, ਸਾਮਨ ਕਿੱਥੇ ਹੈ?
ਮੰਮੀ,
ਹਾਂ ਮੰਨੂ।
ਮੰਮੀ, ਉਹ ਸੁਮਨ ਦੇ ਮਾਮੇ ਹੋਰੀ ਆ ਰਹੇ ਹੈਗੇ।
ਹਾਂ। ਅੱਛਾ, ਵੀ ਇਹ ਕਿਵੇਂ ਆ ਗਏ ਉਰੇ?
ਪਤਾ ਨਹੀਂ, ਜਾ ਕੇ ਪਤਾ ਲੱਗੂਗਾ।
ਮੈਨੂੰ ਤਾਂ ਨਾ ਪੱਕਾ ਸ਼ੱਕ ਪੈਂਦਾ, ਬਲਜੀਤ ਤੇ ਨਾ ਸੁਮਨ ਨੇ ਸੱਦੇ ਹੋਣਗੇ ਇਹ।
ਹੋ ਸਕਦਾ।
ਹਾਂ, ਮੇਰੀ ਗੱਲ ਸੁਣ ਲਾ, ਆਪਾਂ ਨੇ ਇਹਨਾਂ ਨੂੰ ਨਾਲ ਨਹੀਂ ਜਾਣ ਦੇਣਾ ਇਹਨਾਂ ਦੇ, ਚੰਗਾ ਭਾਵੇਂ ਕੁਛ ਹੋ ਜਾਵੇ। ਜੇ ਇਹਨਾਂ ਦੇ ਨਾਲ ਵਗ ਗਏ ਨਾ, ਆਪਣੇ ਹੱਥੇ ਤਾਂ ਕੁਛ ਨਹੀਂ ਲੱਗਣਾ।
ਕੁਛ ਵੀ ਹੋ ਜੇ। ਠੀਕ ਆ ਮੰਮੀ, ਜਾਣ ਨਹੀਂ ਦਿੰਦੇ।
ਹਾਂ, ਚੱਲ ਅੱਜ ਦੇਖੀ ਬਿੜਕ ਤਾਂ ਲਈਏ ਕੀ ਗੱਲ।
ਆ ਜਾ।
ਬੇਬੇ ਅੰਦਰ ਹੀ ਹੈਗੀ। ਲੈ ਆ ਆ ਗਈ ਸੁਮਨ।
ਸਤਿ ਸ਼੍ਰੀ ਅਕਾਲ ਮਾਮਾ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਬਹਿ ਜਾ।
ਸਤਿ ਸ਼੍ਰੀ ਅਕਾਲ ਮੰਮੀ।
ਹੋਰ ਠੀਕ ਰਹਿਣੀ ਉਹਦੀ?
ਹਾਂ ਮੰਮੀ, ਵਧੀਆ।
ਤੇ ਪੜ੍ਹਾਈ ਕਿਵੇਂ ਚੱਲਦੀ ਤੇਰੀ, ਵਧੀਆ ਚੱਲੀ ਜਾਂਦੀ ਹੈ?
ਠੀਕ ਹੈ ਮੰਮੀ, ਹੁਣ ਤਾਂ ਜਿੱਦੇ ਡੈਡੀ ਦੀ ਡੈਥ ਹੋਈ ਹੈਗੀ, ਮੈਂ ਉਦੋਂ ਦੀ ਗਈ ਹੋਈ ਨਹੀਂ ਹੈਗੀ।
ਨਾ ਪੁੱਤ, ਐ ਨਾ ਕਰ, ਸਕੂਲ ਤੇ ਜਾਇਆ ਕਰ, ਪੜ੍ਹ ਲੇਂਗੀ ਵਧੀਆ।
ਮੇਰਾ ਜੀਅ ਨਹੀਂ ਕਰਦਾ ਮੰਮੀ ਜਾਣ ਨੂੰ।
ਕੋਈ ਨਾ, ਫਿਰ ਕੀ ਹੁੰਦਾ, ਇਹ ਤਾਂ ਜੀ ਤਾਂ ਬਣਾਉਣਾ ਪੈਂਦਾ ਹੈਗਾ।
ਸਕੂਲ ਤਾਂ ਪੁੱਤ ਜਾਇਆ ਕਰ, ਜੇ ਪੜ੍ਹੇਂਗੀ ਨਹੀਂ ਤੇਰੇ ਪੈਰ ਨਹੀਂ ਲੱਗਣੇ ਹੈਗੇ। ਹੈਂ, ਆਪਦੇ ਪੈਰਾਂ ਸਿਰ ਹੋ ਜਾਏਂਗੀ ਧੀਏ। ਪੜ੍ਹਾਈ ਤੋਂ ਬਿਨਾਂ ਕੁਛ ਨਹੀਂ ਬਣਦਾ। ਤੈਨੂੰ ਪੜ੍ਹਾਈ ਦੇ ਮਾਰੇ ਅਸੀਂ ਲੈਣ ਆਏ ਆ, ਤੈਨੂੰ ਵਧੀਆ ਸਕੂਲ 'ਚ ਪਾਵਾਂਗੇ, ਤੈਨੂੰ ਲੈ ਕੇ ਚੱਲਾਂਗੇ।
ਨਾ ਨਾ ਸੁਮਨ, ਤੇਰੀ ਪੜ੍ਹਾਈ ਦੇ ਮਾਰੇ ਤਾਂ ਅਸੀਂ ਤੈਨੂੰ ਉੱਥੇ ਲੈ ਕੇ ਜਾਵਾਂਗੇ, ਸਾਨੂੰ ਤੇਰਾ ਫਿਕਰ ਰਹਿੰਦਾ ਹੈਗਾ।
ਨਾ ਨਾ ਬਾਈ ਜੀ, ਇਹ ਕੀ ਗੱਲ ਕਰਦੇ ਪਏ ਹੋ ਤੁਸੀਂ? ਐ ਕਿਵੇਂ ਸੁਮਨ ਨੂੰ ਲੈ ਜਾਓਗੇ? ਹੈ ਸਾਡੀ ਕੁਛ ਲੱਗਦੀ ਨਹੀਂ ਹੈਗੀ ਇਹ। ਜਿੰਨਾ ਤੁਹਾਨੂੰ ਫਿਕਰ ਆ ਓਨਾ ਸਾਨੂੰ ਵੀ ਫਿਕਰ ਹੈ ਇਹਦਾ, ਠੀਕ ਆ? ਨਾਲੇ ਲੋਕ ਕੀ ਕਹਿਣਗੇ ਵੀ ਚਾਚਾ ਚਾਚੀ ਨੇ ਘਰੋਂ ਕੱਢਤੇ ਇਹ।
ਲੋਕਾਂ ਤੋਂ ਡਰਦੇ ਤਾਂ ਭਾਈ ਅਸੀਂ ਲੈਣ ਆਏ ਹੈਗੇ, ਲੋਕ ਸਾਨੂੰ ਵੀ ਕੀ ਕਹਿਣਗੇ ਵੀ ਜੇ ਉਹਨਾਂ ਦੇ ਸਿਰ ਤੇ ਕੋਈ ਹੈ ਨਹੀਂ ਸੀਗਾ, ਵੀ ਨਾ ਭੈਣ ਦਾ ਨਾ ਭਾਣਜੀ ਦਾ ਇਹਨਾਂ ਨੇ ਫਿਕਰ ਹੀ ਨਹੀਂ ਕਰਿਆ, ਮੁੜ ਕੇ ਜਾ ਕੇ ਵੀ ਨਹੀਂ ਦੇਖਿਆ, ਵੀ ਜੇ ਉਹਨਾਂ ਦੇ ਸਿਰ ਤੇ ਹੈ ਨਹੀਂਗਾ ਕੋਈ, ਇੱਥੇ ਲਿਆ ਕੇ ਬਹਾ ਲੈਂਦੇ, ਕਿਹੜਾ ਕੋਈ ਕੋਲੇ ਹੈ ਨਹੀਂਗਾ ਕੁਛ, ਸੌ ਕੁਛ ਲੋਕ ਕਹਿੰਦੇ ਹੈਗੇ।
ਨਾ ਬਈ, ਭਾਵੇਂ ਤੁਹਾਨੂੰ ਗੁੱਸਾ ਹੀ ਲੱਗੇ, ਠੀਕ ਆ, ਇਹਨਾਂ ਨੂੰ ਮੈਂ ਜਾਣ ਨਹੀਂ ਦਿੰਦੀ ਹੈਗੀ ਇੱਥੋਂ। ਤੁਹਾਨੂੰ ਜ਼ਿਆਦਾ ਫਿਕਰ ਨਹੀਂ ਹੈਗਾ, ਸਾਨੂੰ ਵੀ ਓਨਾ ਹੀ ਫਿਕਰ ਹੈ ਇਹਨਾਂ ਦਾ।
ਨਾ ਭਾਈ, ਅਸੀਂ ਤਾਂ ਫੈਸਲਾ ਕਰਕੇ ਹੀ ਆਏ ਹੈਗੇ ਵੀ ਅਸੀਂ ਤਾਂ ਲੈ ਕੇ ਹੀ ਜਾਵਾਂਗੇ।
ਨਾ ਬਈ, ਇਹ ਤਾਂ ਗੱਲ ਗਲਤ ਆ, ਠੀਕ ਆ, ਇਹ ਤਾਂ ਹੋ ਨਹੀਂ ਸਕਦਾ ਹੈਗਾ, ਠੀਕ ਆ। ਮੈਂ ਤਾਂ ਕਦੇ ਇਹਨਾਂ ਦੋਨਾਂ ਬੱਚਿਆਂ 'ਚ ਫਰਕ ਹੀ ਨਹੀਂ ਕੀਤਾ।
ਨਹੀਂ, ਅਸੀਂ ਫਰਕ ਦੀ ਗੱਲ ਨਹੀਂ ਕਰਦੇ ਭਾਈ, ਪਰ ਸਾਨੂੰ ਤਾਂ ਲੋਕਾਂ ਤੋਂ ਡਰ ਲੱਗਦਾ ਗਾ ਵੀ ਲੋਕ ਕਹਿਣਗੇ ਵੀ ਜੇ ਉਹਨਾਂ ਦੇ ਸਿਰ ਤੇ ਹੋਏਗਾ ਸੀ ਕੋਈ ਤਾਂ ਉਹਨਾਂ ਚਿਰ ਤਾਂ ਜਾਂਦੇ ਰਹੇ, ਜਦੋਂ ਉਹਨਾਂ ਦੇ ਸਿਰ ਤੇ ਨਹੀਂ ਰਿਹਾ ਕੋਈ ਤਾਂ ਉਦੋਂ ਬਾਅਦ ਜਾਣ ਨੂੰ ਹਟ ਗਏ, ਵੀ ਇੱਥੇ ਲਿਆ ਕੇ ਬਹਾ ਲੈਂਦੇ। ਅਸੀਂ ਤਾਂ ਭਾਈ ਫੈਸਲਾ ਕਰਕੇ ਆਏ ਹੈਗੇ, ਰਿਸ਼ਤੇਦਾਰਾਂ ਨਾਲ ਵੀ ਗੱਲ ਕਰਕੇ ਆਏ ਹੈਗੇ, ਇਹਨਾਂ ਦੋਨਾਂ ਜਣਿਆਂ ਨੂੰ ਲੈ ਕੇ ਜਾਵਾਂਗੇ।
ਫੇਰ ਨਾ ਬਈ, ਇਹ ਤਾਂ ਗੱਲ ਗਲਤ ਆ, ਠੀਕ ਆ ਨਾ। ਜੇ ਤੁਹਾਨੂੰ ਲੋਕਾਂ ਦਾ ਫਿਕਰ ਆ, ਫਿਰ ਸਾਨੂੰ ਕਿਹੜਾ ਲੋਕਾਂ ਦਾ ਫਿਕਰ ਨਹੀਂ ਹੈਗਾ? ਅਸੀਂ ਵੀ ਪਿੰਡ 'ਚ ਰਹਿਣਾ, ਅਸੀਂ ਕਿਹੜੇ ਮੂੰਹ ਰਵਾਂਗੇ? ਤੁਸੀਂ ਐਂ ਦੱਸੋ ਪਹਿਲਾਂ, ਅਗਲਾ ਕੀ ਕਹੂਗਾ ਸਾਨੂੰ? ਸਾਨੂੰ ਤਾਂ ਕਿਸੇ ਨੇ ਪਿੰਡ 'ਚ ਨਹੀਂ ਲੰਘਣ ਦੇਣਾ।
ਕੁੜੇ ਵੀਰ, ਚਾਚਾ ਚਾਚੀ ਤਾਂ ਚਾਚਾ ਚਾਚੀ ਹੁੰਦੇ ਨੇ, ਜਿਹੜਾ ਮਾਂ ਪਿਓ ਹੁੰਦਾ ਮਾਂ ਪਿਓ ਹੁੰਦਾ ਹੈ। ਮਾਮਾ ਨਾਨੀ ਸਾਰੇ ਅਸੀਂ ਹੈਗੇ ਹੈਗੇ। ਮੈਂ ਹਜੇ ਜਿਉਂਦੀ ਆ, ਮੈਂ ਆਪਦੇ ਸਿਰ ਤੇ ਲੈ ਕੇ ਜਾਊਂਗੀ। ਮੈਂ ਅਸੀਂ ਪੜ੍ਹਾਵਾਂਗੇ ਲਿਖਾਵਾਂਗੇ, ਅਸੀਂ ਮਾਵਾਂ ਧੀਆਂ ਬੈਠ ਕੇ ਦੂਰ ਬੈਠ ਕੇ ਦੁੱਖ ਸੁੱਖ ਕਰਾਂਗੇ। ਇਹ ਸਾਡੇ ਗੋਡੇ ਲੱਗਿਆ ਕਰੂ ਆ ਕੇ, ਨਾ ਇਹ ਖੁਸ਼ ਕਰਕੇ ਤੋਰਿਆ ਕਰਾਂਗੇ, ਰੋਟੀ ਟੁੱਕ ਖਵਾ ਕੇ, ਲੈ ਭਾਈ ਜਾਓ। ਹੁਣ ਜਿਹੜਾ ਸ਼ਰੀਕ ਹੁੰਦਾ ਸ਼ਰੀਕ ਹੀ ਹੁੰਦਾ ਪੁੱਤ।
ਮਾਸੀ ਜੀ, ਤੁਹਾਡੀਆਂ ਸਾਰੀਆਂ ਗੱਲਾਂ ਸਿਰ ਮੱਥੇ, ਠੀਕ ਆ, ਸ਼ਰੀਕ ਤਾਂ ਹੋਣਗੇ, ਪਰ ਇਹਨਾਂ ਨੂੰ ਪੁੱਛ ਕੇ ਦੇਖ ਲਓ। ਮੈਂ ਤਾਂ ਕਦੇ ਸ਼ਰੀਕਾਂ ਵਾਲਾ ਕੰਮ ਹੀ ਨਹੀਂ ਰੱਖਿਆ ਇਹਨਾਂ ਨਾਲ, ਆ ਤੁਹਾਡੇ ਮੂੰਹ ਤੇ ਬੈਠੇ ਨੇ।
ਕਿਉਂ ਧੀਏ, ਤੁਹਾਡੀ ਕੀ ਰਾਏ ਹੈ? ਤੁਹਾਡੇ ਨਾਲ ਕੋਈ ਫਰਕ ਤਾਂ ਨਹੀਂਗਾ? ਕੋਈ ਦੁਰਸ਼ਰ ਤਾਂ ਨਹੀਂ ਤੁਹਾਨੂੰ? ਜੇ ਦੁਰਸ਼ਰ ਨਹੀਂ ਹੈਗੀ ਤਾਂ ਅਸੀਂ ਲਿਜਾਂਦੇ ਨਹੀਂ ਹੈਗੇ, ਨਹੀਂ ਫਿਰ ਅਸੀਂ ਤਾਂ ਛੱਡਦੇ ਨਹੀਂ ਹੈਗੇ ਇੱਥੇ। ਤੁਹਾਡਾ ਦੁੱਖ ਸੁੱਖ ਅਸੀਂ ਸੁਣਨ ਵਾਲੇ ਆਂਗੇ, ਹੋਰ ਨਹੀਂ ਕੋਈ ਸੁਣਦਾ ਹੈਗਾ।
ਨਾ ਬੇਬੇ, ਮੈਂ ਹੁਣ ਜਾਂਦੀ ਸੋਹਣੀ ਨਹੀਂ ਲੱਗਦੀ। ਸਾਰੀ ਉਮਰ ਮੈਂ ਇੱਥੇ ਕੱਢਤੀ, ਹੁਣ ਮੈਂ ਆਪਦਾ ਘਰ ਛੱਡ ਕੇ ਮੈਂ ਭਾਈ ਦੇ ਬਾਰ 'ਚ ਕਿਵੇਂ ਬਹਿ ਜਾਂ? ਨਾਲੇ ਮੁਟਿਆਰ ਮੇਰੀ ਧੀ ਹੈਗੀ।
ਹੋਰ ਨਾਨੀ, ਚਾਚਾ ਚਾਚੀ ਵੀ ਮੇਰਾ ਵੀ ਬਹੁਤ ਕਰਦੇ ਨੇ, ਨਾਲੇ ਵੀਰਾ ਵੀ ਬਹੁਤ ਕਰਦਾ ਗਾ।
ਤੇ ਹੋਰ ਇਹਨਾਂ ਦੀ ਮਾਰੀ ਨੇ ਤਾਂ ਮੈਂ ਉਹਨਾਂ ਨੂੰ ਵੀ ਸੱਦਿਆ ਉੱਥੋਂ ਵੀ ਆਪਣੇ ਆਹ ਕੁਛ ਹੋ ਗਿਆ ਹੈਂ। ਤੁਸੀਂ ਆਪ ਸਿਆਣੇ ਹੋ, ਇੰਨੇ ਪੈਸੇ ਲਾ ਕੇ ਤੋਰਿਆ ਸੀ ਬਾਹਰ ਉਹ। ਹੁਣ ਐ ਕਹਿੰਦੇ ਆ ਵੀ ਜੇ ਘਰ 'ਚ ਕੋਈ ਬੰਦਾ ਹੁੰਦਾ ਮੈਨੂੰ ਕੀ ਲੋੜ ਸੀਗੀ, ਨਾਲ ਤਾਂ ਸਾਡੇ ਇੰਨੇ ਪੈਸੇ ਖਰਾਬ ਹੋ ਗਏ। ਇਹਨਾਂ ਕਰਕੇ ਮੈਂ ਬੁਲਾਉਂਦੀ ਆ, ਤੁਸੀਂ ਇਹਨਾਂ ਨੂੰ ਹੀ ਲੈ ਕੇ ਜਾਂਦੇ, ਫਿਰ ਮੈਨੂੰ ਕੀ ਲੋੜ ਪਈ ਆ?
ਚੱਲ ਭਾਈ ਮਨਦੀਪ, ਜੇ ਇਹ ਗੱਲ ਹੈ ਤੁਸੀਂ ਇਹਨਾਂ ਦੇ ਸਿਰ ਤੇ ਹੱਥ ਧਰੋਗੇ ਤਾਂ ਅਸੀਂ ਨਹੀਂ ਲੈ ਕੇ ਜਾਂਦੇ, ਪਰ ਜਿਹੜੀਆਂ ਗੱਲਾਂ ਤੂੰ ਅੱਜ ਕਰਦੀ ਐ, ਇਹਨੂੰ ਆਪਦੀ ਭੈਣ ਤੇ ਧੀ ਬਣਾ ਕੇ ਰੱਖੀ।
ਨਾ ਨਾ ਬਾਈ ਜੀ, ਤੁਸੀਂ ਫਿਕਰ ਹੀ ਨਾ ਕਰੋ, ਤੁਹਾਨੂੰ ਮੈਂ ਕਹੀ ਤਾਂ ਜਾਨੀ ਆ, ਠੀਕ ਆ। ਨਾਲੇ ਮੇਰਾ ਇੱਕ ਪੁੱਤ ਨਹੀਂ, ਮੇਰੀ ਧੀ ਵੀ ਆ ਨਾਲ ਇਹ। ਤੁਸੀਂ ਸਾਡੇ ਹੁੰਦੇ ਇਹਨਾਂ ਦਾ ਫਿਕਰ ਛੱਡ ਦਿਓ।
ਚਲੋ ਠੀਕ ਹੈ ਭਾਈ, ਜਿਹੜੀਆਂ ਗੱਲਾਂ ਤੁਸੀਂ ਅੱਜ ਕਰਦੇ ਹੋ ਕੱਲ੍ਹ ਨੂੰ ਇਹੀ ਗੱਲਾਂ ਤੇ ਰਹੋ, ਕੱਲ੍ਹ ਨੂੰ ਸਾਨੂੰ ਲੋਕ ਤਾਨੇ ਨਾ ਮਾਰਨ, ਕੋਈ ਇਹੋ ਜਿਹੀ ਨੌਬਤ ਨਾ ਆਵੇ ਵੀ ਤੁਹਾਡੀ ਭਾਣਜੀ ਉੱਥੇ ਰੁਲਦੀ ਫਿਰਦੀ ਹੈਗੀ।
ਨਾ ਨਾ ਬਾਈ ਜੀ, ਇਹੋ ਜਿਹੀ ਗੱਲ ਦੀ ਤਾਂ ਨੌਬਤ ਹੀ ਨਹੀਂ ਆਉਂਦੀ, ਠੀਕ ਆ। ਨਾ ਮੈਂ ਅੱਜ ਫਰਕ ਕਰਾਂ ਨਾ ਕੱਲ ਕਰਾਂ, ਫਰਕ ਤਾਂ ਮੈਂ ਤਾਂ ਕਰਾਂ ਜੇ ਮੈਨੂੰ ਕਿਸੇ ਚੀਜ਼ ਦਾ ਲਾਲਚ ਹੋਵੇ।
ਚੱਲ ਠੀਕ ਹੈ ਭਾਈ, ਚਲੋ ਬੇਬੇ ਚੱਲਦੇ ਆਂ ਫਿਰ ਆਪਾਂ। ਚੰਗਾ ਭਾਈ।
ਨਾ ਨਾ ਬਾਈ ਜੀ, ਜਾਣਨੇ ਕਾਹਤੋਂ, ਤੁਸੀਂ ਚਾਹ ਪਾਣੀ ਪੀ ਕੇ ਜਾਇਓ। ਆ ਜਾਓ ਅੰਦਰ ਆਓ, ਹੋਰ ਰੋਟੀ ਪਾਣੀ ਖਾ ਕੇ ਜਾਇਓ।
ਅੰਦਰ ਵਗ ਜਾ।
ਆ ਜਾਓ ਸੁਮਨ, ਅੰਦਰ ਆਓ।
ਨਹੀਂ ਭੈਣੇ, ਰੋਇਆ ਨਾ ਕਰ,
ਹੋਰ ਮਾਸੀ ਜੀ?
ਬਸ।
ਬਸ।
ਤੇਰੀ ਅੱਖਾਂ ਦੀ ਨਿਗਾਹ ਵਗ ਜੂਗੀ, ਫਿਰ ਕੀ ਕਰੇਂਗੀ?
ਚੰਗਾ, ਪੜ੍ਹ ਲਿਆ ਕਰ ਜੀ ਲਾ ਕੇ।
ਪੜ੍ਹ ਲਿਆ ਕਰ ਚੰਗਾ।
ਚੰਗਾ।
ਚੰਗਾ ਭੈਣੇ, ਚੰਗਾ ਸੁਮਨ,
ਚੰਗਾ ਬਾਈ ਜੀ।
ਚੰਗਾ।
ਵੀ ਮੇਰੀ ਗੱਲ ਸੁਣ ਲਾ, ਉਹੀ ਗੱਲ ਹੋ ਗਈ ਨਾ ਜਿਹਦਾ ਡਰ ਸੀ।
ਦੇਖ ਲੈ ਮੰਮੀ, ਲੈਣ ਆਏ ਸੀ ਹਨਾ।
ਹਾਂ, ਮੇਰੀ ਗੱਲ ਸੁਣ ਲੈ ਹੁਣ ਤੂੰ ਕੰਨ ਖੋਲ ਕੇ, ਸੁਮਨ ਦੇ ਨਾ ਅੱਗੇ ਪਿੱਛੇ ਰਿਹਾ ਕਰ, ਜੇ ਫੋਨ ਤੇ ਵੀ ਗੱਲ ਕਰ ਦਿੰਦੀ ਨਿਗਾਹ ਰੱਖਿਆ ਕਰ ਕੀ ਕਹਿੰਦੀ ਹੈ ਇਹ।
ਠੀਕ ਆ ਮੰਮੀ।
ਹਾਂ, ਨਹੀਂ ਦੇਖ ਲੈ ਕੁਛ ਨਹੀਂ ਹੱਥ ਲੱਗਣਾ, ਹੱਥ ਮਸਲਦੇ ਰਹਿ ਜਾਂਗੇ।
ਠੀਕ ਆ ਮੰਮੀ, ਜਿਵੇਂ ਤੂੰ ਕਹੇਂਗੀ ਉਵੇਂ ਹੀ ਚੱਲੂਗਾ ਮੈਂ।
ਹਾਂ, ਬਸ ਠੀਕ ਹੈ।
ਊਂ ਤਾਂ ਬੇਬੇ ਵਧੀਆ ਲੱਗਿਆ ਹਨਾ, ਜਾ ਕੇ ਵਧੀਆ ਗੱਲਾਂ ਬਾਤਾਂ ਕੀਤੀਆਂ ਉਹਦੀ ਚਾਚੀ ਨੇ, ਤੇ ਸੁਮਨ ਨੂੰ ਵੀ ਪੂਰਾ ਪਿਆਰ ਕਰਦੀ ਆ ਹਨਾ। ਐਂ ਦੇਖ ਕੇ ਜੇ ਤਾਂ ਮਨ ਨਾ ਐਂ ਹੋ ਗਿਆ ਖੁਸ਼ੀ ਚ ਵੀ ਉਦਾਸੀ ਜੀ ਕਿਧਰ ਹੀ ਗਈ, ਕੋਈ ਟੈਨਸ਼ਨ ਜੀ ਵਾਲੀ ਗੱਲ ਤਾਂ ਹੈ ਨੀ ਗੀ।
ਹਾਂ ਬੇਬੇ, ਮੈਨੂੰ ਵੀ ਵਧੀਆ ਲੱਗਿਆ, ਉਹਨੇ ਵਧੀਆ ਗੱਲਾਂ ਕਰੀਆਂ ਨੇ ਹਨਾ, ਵੀ ਕੋਈ ਵੀ ਗੱਲ ਉਹ ਨਹੀਂ ਕਰੀ ਹੈਗੀ। ਮੈਨੂੰ ਤਾਂ ਐਂ ਲੱਗਦਾ ਵੀ ਆਪਣੀ ਨਾ ਭਾਣਜੀ ਤੇ ਨਾਲੇ ਮੇਰੀ ਭੈਣ ਵਧੀਆ ਖੁਸ਼ ਰਹਿਣਗੀਆਂ ਉੱਥੇ, ਆਪਾਂ ਨੂੰ ਕੋਈ ਫਿਕਰ ਹੀ ਨਹੀਂ ਹੋਣਾ।
ਹਜੇ ਦੇਖੋ ਛੇ ਮਹੀਨੇ, ਛੇ ਮਹੀਨੇ ਦੇਖੋ, ਹਜੇ ਕੋਈ ਪਤਾ ਨਹੀਂ, ਹਜੇ ਤੱਤਾ ਕੌਆ ਹੈ, ਹਜੇ ਉਹਨਾਂ ਨੂੰ ਵੀ ਦੁੱਖ ਲੱਗਿਆ, ਸ਼ਰੀਕ ਮੁੱਕਿਆ, ਇਹੀ ਜੀ ਗੱਲ ਨਹੀਂ ਹੈਗੀ। ਹਜੇ ਮਾੜਾ ਜਿਹਾ ਲਾਲਚ ਜਾਗਣ ਦੇ ਅੰਦਰ ਢਿੱਡ 'ਚ ਆ, ਧੁੱਪ ਨਾਲ ਨਹੀਂ ਚਿੱਟੇ ਆਏ, ਇਹ ਦੇਖ ਕੇ ਆਏ ਲੋਕਾਂ ਨੂੰ। ਤੂੰ ਇਹ ਇਹ ਤਾਂ ਬੁਰਕੀਆਂ ਖਾਣਗੇ, ਇਹਨਾਂ ਨੂੰ ਬੁਰਕੀਆਂ ਖਾਣਗੀਆਂ, ਤੂੰ ਦੇਖ ਤਾਂ ਸਹੀ। ਹਜੇ ਸਮਾਂ ਆਉਣ ਦੇ, ਛੇ ਮਹੀਨੇ ਟੱਪਣ ਦੇ। ਤੂੰ ਛੇ ਮਹੀਨਿਆਂ ਨੂੰ ਜੇ ਆਏ ਨਾ ਕਹਿ ਨਾ ਵੀ ਬੇ ਤੇਰੀਆਂ ਗੱਲਾਂ ਸੱਚੀਆਂ ਨੇ, ਨਹੀਂ ਤਾਂ ਕੁੜੀ ਨੂੰ ਰੋਲ ਦੇਣਗੇ, ਕਿਹੜਾ ਪੜਾਉਣਗੇ ਇਹ ਹੈਂ, ਨਾਲੇ ਆ ਤੇਰੀ ਵਾਲੀ ਭੈਣ ਨੂੰ।
ਚੱਲ ਬੇਬੇ ਕੋਈ ਨਹੀਂ, ਉਹ ਤਾਂ ਪਰਮਾਤਮਾ ਨੇ ਕਰਨਾ ਹਨਾ। ਅੱਜ ਆਪਾਂ ਉਹਨਾਂ ਨੂੰ ਮਾੜੇ ਨਹੀਂ ਕਹਿ ਸਕਦੇ ਵੀ ਅੱਜ ਤਾਂ ਉਹਨਾਂ ਨੇ ਜੋ ਗੱਲ ਕਰੀ ਹੈ ਚੰਗੀ ਕਰੀ ਹੈ ਨਾ, ਜਿੱਦੇ ਮਾੜੇ ਹੋਣਗੇ ਦੇਖੀ ਜਾਊ। ਜਾਂ ਵੀਰਪਾਲ ਐਂ ਕਰ, ਚਾਹ ਪਾਣੀ ਬਣਾ ਯਾਰ ਜਾ ਕੇ, ਫਿਰ ਮੈਂ ਖੇਤ ਜਾਣਾ।
ਇਹ ਤਾਂ ਮੈਨੂੰ ਪਤਾ ਹੀ ਹੈਗਾ ਵੀ ਹੁਣ ਕੇਰਾ ਤਾਂ ਮਿੱਠਾ ਬੋਲਦਾ ਹੀ ਹੁੰਦਾ ਬੰਦਾ, ਕਾਹੇ ਕਿਹੜਾ ਰੁੱਖਾ ਬੋਲ, ਤੂੰ ਬੋਲ ਪਏਗਾ ਕਿਸੇ ਨੂੰ ਰੁੱਖਾ? ਨਹੀਂ ਤੁਰਤ ਦੀ ਸੱਟ ਲੱਗੀ ਸਿਰ 'ਚ ਬਈ ਸਭ ਦੇ।
ਬੇਬੇ ਫਿਰ ਇਹ ਗੱਲ ਤਾਂ ਆਪਾਂ ਵੀ ਹੁਣ ਇੰਨਾ ਰੁੱਖਾ ਹੋ ਕੇ ਨਹੀਂ ਕਰ ਸਕਦੇ।
ਨਾ ਨਾ,
ਜੇ ਆਪਾਂ ਕੋਈ ਦੋ ਰਿਸ਼ਤੇਦਾਰ ਜੋ ਬੰਦੇ ਬੁਲਾਏ ਕਹਾਂਗੇ ਤਾਂ ਅਗਲਾ ਆਪਾਂ ਨੂੰ ਇਹ ਕਹੂਗਾ ਵੀ ਜਦੋਂ ਇਹ ਸਿੱਧੇ ਨੇ ਸਾਰਾ ਕੁਝ ਕਰਦੇ ਆ, ਵੀ ਫਿਰ ਤੁਸੀਂ ਧੱਕੇ ਨਾਲ ਲਈ ਜਾਂਦੇ ਹੋ, ਫਿਰ ਆਪਾਂ ਵੀ ਬੁਰੇ ਵੱਜਾਂਗੇ ਨਾ।
ਆਪਾਂ ਨੂੰ ਦੋ ਬੰਦਿਆਂ ਨੂੰ ਲਿਜਾਣ ਦੀ ਲੋੜ ਪਊਗੀ, ਹਜੇ ਨਹੀਂ ਪੈਂਦੀ, ਲੋੜ ਪਊਗੀ। ਤੂੰ ਤਾਂ ਆਪ ਹੀ ਕਹਿ ਦੇਂਗਾ ਵੀ ਹਾਂ ਮਾਂ ਆਹ ਦਿਨ ਆ ਗਏ, ਉਹ ਆਹ ਦਿਨ ਆ ਗਏ।
ਚੱਲ ਚੰਗਾ ਬੇਬੇ ਕੋਈ ਨਹੀਂ, ਹੁਣ ਪਹਿਲਾਂ ਹੀ ਕਿਉਂ ਫਿਕਰ ਕਰੀ ਜਾਂਦੀ ਹੈ, ਸਾਰਾ ਦਿਨ ਪਹਿਲਾਂ ਰੋਈ ਜਾਂਦੀ ਸੀ, ਹੁਣ ਆਹ ਗੱਲ ਦਾ ਫਿਕਰ ਕਰੀ ਜਾਇਆ ਕਰੇਂਗੀ। ਕੋਈ ਨਹੀਂ, ਮਾੜਾ ਮੋਟਾ ਮਨ ਸ਼ਾਂਤ ਰੱਖ, ਸਵੇਰੇ ਉੱਠ ਕੇ ਗੁਰਦੁਆਰੇ ਜਾਇਆ ਕਰ, ਜਦੋਂ ਹੋਊਗਾ ਦੇਖੀ ਜਾਊਗੀ। ਚੱਲ ਚੰਗਾ, ਮੈਂ ਤਾਂ ਚਾਹ ਪੀ ਕੇ ਨਾ ਖੇਤ ਜਾਣਾ ਗਾ ਫਿਰ।
ਠੀਕ ਹੈ, ਜਾਇਆ।
ਆ ਬਿੰਦ ਚ ਜਵਾਕ ਦੋਨੇ ਭੁੱਲ ਗਏ, ਉਹਨਾਂ ਦੀਆਂ ਗੱਲਾਂ 'ਚ ਆ ਗਏ, ਐਂ ਕਰਨਗੇ। ਉਹਨੇ ਮੈਨੂੰ ਬਾਹਰੋਂ ਸੱਦ ਲਿਆ, ਬਾਹਰੋਂ ਸੱਦਿਆ ਉਹ ਕਿਸੇ ਗੱਲ ਦੀ ਮਾਰੀ ਨੇ, ਜ਼ਮੀਨ ਇਕੱਠੀ ਐ, ਉਹ ਕਰਕੇ ਤੁੱਥ ਮੁੱਥ ਵੀ ਸਾਥੋਂ ਤਾਂ ਕੁਛ ਹੁੰਦਾ ਨਹੀਂ ਮਾਂ ਪੁੱਤਾਂ ਤੋਂ। ਉਹ ਆ ਗਿਆ ਬਾਹਰੋਂ ਤੁੱਥ ਮੁੱਥ ਕਰਕੇ ਵੀ ਜ਼ਮੀਨ ਨਾ ਚੜਾ ਲਾਂਗੇ, ਇਹਨਾਂ ਦੀ ਚੁੰਨੀ ਚੜਾ ਕੇ ਘਰ ਨੂੰ ਭੇਜ ਦਾਂਗੇ, ਪੇਕਿਆਂ ਨੂੰ ਭੇਜ ਦੂੰਗੀ। ਇਹ ਸਾਰੀਆਂ ਗੱਲਾਂ ਮੇਰੇ ਢਿੱਡ 'ਚ ਨੇ। ਬੇ ਬੌਲਿਓ, ਤੁਸੀਂ ਕੀ ਇੱਥੇ ਫਿਰਦੇ ਹੋਗੇ? ਉਹ ਤਾਂ ਚੰਦ ਤੇ ਉੱਪੜੇ ਪਏ ਨੇ।
ਹੋ ਗਏ ਪੁੱਤ ਕਾਲਜ ਜਾਣ ਲਈ ਤਿਆਰ?
ਹਾਂਜੀ ਚਾਚੀ।
ਚੱਲ ਨਾ, ਰੋਟੀ ਬਣੀ ਪਈ ਆ, ਬੈਠ ਤੂੰ, ਮੈਂ ਲਿਆਉਣੀ ਆ ਪਾ ਕੇ।
ਨਾ ਚਾਚੀ, ਮੇਰਾ ਜੀਅ ਨਹੀਂ ਕਰਦਾ ਰੋਟੀ ਖਾਣ ਨੂੰ, ਕੋਈ ਨਾ ਮੈਂ ਆ ਕੇ ਖਾ ਲੂੰਗੀ।
ਲੈ ਹੈ ਕਮਲੀ, ਤੂੰ ਰੋਟੀ ਖਾ ਕੇ ਜਾ, ਸਾਰਾ ਦਿਨ ਕਿਵੇਂ ਕੱਢੇਂਗੀ ਉੱਥੇ?
ਨਾ ਕੋਈ ਨਾ ਚਾਚੀ, ਮੈਨੂੰ ਹੁਣ ਭੁੱਖ ਵੀ ਨਹੀਂ ਹੈਗੀ, ਜਲਦੀ ਵੀ ਬਾਹਲਾ ਹੈਗਾ, ਇੰਨਾ ਜਲਦੀ ਕਿੱਥੇ ਭੁੱਖ ਲੱਗਦੀ ਹੈ। ਕੋਈ ਨਾ ਮੈਂ ਆ ਕੇ ਖਾ ਲੂੰਗੀ।
ਕੋਈ ਗੱਲ ਨਹੀਂ, ਤੈਨੂੰ ਮੰਨੂ ਚੜਾਇਆ ਹੋਊਗਾ ਬੱਸ ਤੇ, ਕੁਛ ਨਹੀਂ ਹੁੰਦਾ, ਉਹ ਛੱਡਿਆ ਹੋਊਗਾ ਕਾਲਜ, ਪੰਜ ਮਿੰਟਾਂ ਨਾਲ ਕੀ ਹੁੰਦਾ, ਤੂੰ ਰੋਟੀ ਖਾ ਕੇ ਜਾ ਪੁੱਤ, ਕ- ਭੁੱਖੇ ਨਹੀਂ ਜਾਂਦੇ ਹੁੰਦੇ।
ਕੋਈ ਨਾ ਚਾਚੀ, ਮੈਂ ਆ ਕੇ ਖਾ ਲੂੰਗੀ, ਮੈਨੂੰ ਭੁੱਖ ਨਹੀਂ ਹੈਗੀ ਹੁਣ, ਨਹੀਂ ਮੈਂ ਖਾ ਹੀ ਲੈਂਦੀ।
ਚੱਲ ਫਿਰ ਜਿਵੇਂ ਤੇਰੀ ਮਰਜ਼ੀ, ਐਵੇਂ ਕਰ ਲਾ।
ਮੰਮੀ, ਮੰਮੀ, ਕੀ ਹੋ ਗਿਆ ਤੁਹਾਨੂੰ? ਤੁਸੀਂ ਐਂ ਕਾਹਤੋਂ ਪਏ ਹੋਗੇ?
ਪੁੱਤ, ਊਈਂ ਪਈ ਆਂ ਮੈਂ।
ਜੇ ਤੁਹਾਨੂੰ ਐਂ ਲੱਗਦਾ ਮੈਨੂੰ ਬੁਖਾਰ ਹੋ ਰਿਹਾ, ਮੈਂ ਵੀਰੇ ਨੂੰ ਭੇਜ ਦਿੰਦੀ ਹਾਂ, ਉਹ ਤੁਹਾਨੂੰ ਦਵਾਈ ਦਵਾ ਲਿਆਊਗਾ।
ਨਾ ਪੁੱਤ, ਬੁਖਾਰ ਤਾਂ ਮੈਨੂੰ ਕਾਹਨੂੰ ਹੈਗਾ, ਮੈਂ ਤਾਂ ਊਈਂ ਪੈ ਗਈ ਆ ਕੇ। ਤੂੰ ਮੈਨੂੰ ਐਂ ਦੱਸ, ਰੋਟੀ ਖਾ ਗਈ? ਤੇਰੀ ਚਾਚੀ ਨੇ ਰੋਟੀ ਬਣਾਤੀ ਸੀ?
ਚਾਚੀ ਨੇ ਤਾਂ ਰੋਟੀ ਮੰਮੀ ਬਣਾਈ ਪਈ ਹੈ, ਜ਼ੋਰ ਵੀ ਬਥੇਰਾ ਲਾਇਆ, ਪਰ ਮੇਰਾ ਜੀਅ ਨਹੀਂ ਕਰਦਾ ਰੋਟੀ ਖਾਣ ਨੂੰ, ਮੈਂ ਆ ਕੇ ਖਾ ਲੂੰਗੀ।
ਇੱਕ ਅੱਧੀ ਖਾ ਜਾਂਦੀ ਪੁੱਤ।
ਤੇ ਹੋਰ ਦੀਦੀ, ਮੈਂ ਤਾਂ ਆਪ ਇਹਨੂੰ ਜ਼ੋਰ ਲਾਇਆ ਵੀ ਤੈਨੂੰ ਮੰਨੂ ਛੱਡਿਆਊਗਾ, ਕੋਈ ਗੱਲ ਨਹੀਂ, ਲੇਟ ਹੁੰਦੀ ਆ, ਇਹਨੇ ਖਾਧੀ ਨਹੀਂ ਹੈਗੀ ਰੋਟੀ।
ਮੇਰਾ ਜੀਅ ਨਹੀਂ ਕਰਦਾ, ਕੋਈ ਨਾ ਮੈਂ ਆ ਕੇ ਖਾ ਲੂੰਗੀ। ਨਾਲ ਜੇ ਤੁਹਾਨੂੰ ਡਾਕਟਰ ਦੀ ਲੋੜ ਹੈ, ਤੁਹਾਨੂੰ ਆਹ ਲੈ ਜਾਣਗੇ, ਚਾਚੀ ਉਰੀ ਲੈ ਜਾਣਗੇ ਡਾਕਟਰ ਤੋਂ ਦਵਾਈ ਲੈ ਆਓ ਤੁਸੀਂ।
ਨਾ ਕੋਈ ਨਾ ਪੁੱਤ, ਮੈਨੂੰ ਕੋਈ ਬੁਖਾਰ ਨਹੀਂ, ਮੈਂ ਤਾਂ ਊਈਂ ਆ ਕੇ ਪੈ ਗਈ।
ਠੀਕ ਹੈ ਮੰਮੀ, ਮੈਂ ਜਾਂਦੀ ਹਾਂ ਫਿਰ।
ਠੀਕ ਹੈ ਪੁੱਤ।
ਕੋਈ ਗੱਲ ਨਹੀਂ ਸਿਮਨ, ਤੂੰ ਜੀ ਲਾ ਕੇ ਪੜ੍ਹ ਚੰਗਾ, ਕੋਈ ਗੱਲ ਨਹੀਂ, ਇਹਨਾਂ ਦਾ ਧਿਆਨ ਮੈਂ ਆਪੇ ਰੱਖੂ।
ਠੀਕ ਹੈ ਚਾਚੀ।
ਮੇਰੀ ਗੱਲ ਸੁਣ ਦੀਦੀ, ਜੇ ਤੇਰਾ ਕੁਛ ਦੁਖਦਾ, ਮੰਨੂ ਲਿਆਉਂਦਾ ਡਾਕਟਰ ਨੂੰ ਘਰੇ।
ਨਾ ਭੈਣੇ, ਕੁਛ ਵੀ ਨਹੀਂ ਦੁਖਦਾ ਗਾ ਮੇਰਾ, ਮੈਂ ਤਾਂ ਊਈਂ ਆ ਕੇ ਪੈ ਗਈ।
ਅੱਛਾ, ਚੱਲ ਕੋਈ ਗੱਲ ਨਹੀਂ, ਪੈਣਾ ਤਾਂ ਹੈਗਾ ਹੀ ਆ, ਜੇ ਕੁਛ ਖਾਣਾ ਪੀਣਾ ਤਾਂ ਦੱਸ, ਮੈਂ ਬਣਾ ਦਿੰਨੀ ਆ।
ਨਾ ਕੋਈ ਨਾ, ਜੇ ਕੁਛ ਖਾਣਾ ਹੋਇਆ ਮੈਂ ਤੈਨੂੰ ਬਾਜ ਮਾਰ ਦੂੰ।
ਚੱਲ ਠੀਕ ਆ, ਕਰ ਲਾ ਆਰਾਮ।
ਠੀਕ।
ਲੈ ਚੱਲ ਕੇਰਾਂ ਕੱਖ ਕੰਡੇ ਦਾ ਹੋ ਗਿਆ, ਹਜੇ ਤਾਂ ਇੰਨੀ ਧੁੱਪ ਵੀ ਨਹੀਂ ਹੈਗੀ, ਵੀਹ ਕੁ ਮਿੰਟਾਂ ਨੂੰ ਬੰਨ ਦਾਂਗੇ।
ਲੈ, ਮੈਂ ਇਸ ਨੇ ਗੋਹਾ ਕਰਤਾ, ਮਨਦੀਪ ਦਾ ਕੰਮ ਕਰਦੀ ਤਾਲੀਆਂ ਚੱਕਰ ਜਿਹੇ ਕਿਉਂ ਆਉਂਦੇ ਨੇ?
ਵੱਡੀ ਮੰਮੀ, ਵੱਡੀ ਮੰਮੀ, ਮੰਮੀ, ਕੀ ਹੋ ਗਿਆ ਵੱਡੀ ਮੰਮੀ? ਮੰਮੀ ਆਈ ਭੱਜ ਕੇ।
ਇਹ ਕੀ ਹੋ ਗਿਆ? ਚੰਗੀ ਭਲੀ ਤਾਂ ਪਈ ਸੀਗੀ ਇਹ। ਉੱਠ ਉੱਠ। ਕੀ ਹੋ ਗਿਆ ਦੀਦੀ? ਇਹ ਤਾਂ ਸੁੰਨ ਹੋ ਰਹੀ ਹੈ ਜਮੇ ਹੀ।
ਮੰਮੀ, ਮਾਨਸਾ ਲੈ ਜਾਣਾ ਡਾਕਟਰ ਦੇ।
ਵੀ ਕਿਹੜੀ ਮਾਨਸਾ? ਤੂੰ ਐਂ ਕਰ, ਇੱਥੋਂ ਕਿਸੇ ਸੱਦ ਲਿਆ ਡਾਕਟਰ ਨੂੰ ਪਿੰਡ ਵਾਲੇ ਚੋਂ, ਜਾ।
ਉਹ ਮਾਨਸਾ ਵਧੀਆ ਡਾਕਟਰ ਦੇ ਲੈ ਜਾਂਗੇ।
ਇਹ ਤੇਰਾ ਦਿਮਾਗ ਖਰਾਬ ਹੋਇਆ ਹੈ? ਇੰਨੇ ਮਹਿੰਗੇ ਹਸਪਤਾਲ ਚ ਲਿਜਾ ਕੇ ਇਹ ਬਚਾਉਣੀ ਆ ਆਪਾਂ ਨੇ?
ਠੀਕ ਆ ਮੰਮੀ, ਫਿਰ ਮੈਂ ਪਿੰਡ ਵਾਲੇ ਨੂੰ ਪੁੱਛ ਲੈਣਾ ਯਾਰ।
ਆਹੋ ਜਾ, ਇਹ ਤਾਂ ਬੇਸੁਰਤ ਹੋਈ ਪਈ ਆ। ਦੀਦੀ, ਦੀਦੀ, ਮੈਂ ਪਾਣੀ ਲੈ ਕੇ ਆਉਣੀ।
ਮੰਮੀ,
ਹਾਂ ਵੇ, ਆਇਆ ਨਹੀਂ ਡਾਕਟਰ?
ਉਹ ਤਾਂ ਜਵਾਬ ਦੇ ਗਿਆ ਡਾਕਟਰ, ਕਹਿੰਦਾ ਉਰੇ ਦੁਕਾਨ ਤੇ ਲਿਆਓ, ਕਹਿੰਦਾ ਮੈਂ ਆ ਨਹੀਂ ਸਕਦਾ।
ਫਿਰ ਤੂੰ ਕਿਸੇ ਹੋਰ ਕੋਲੇ ਵਗ ਜਾਂਦਾ, ਜ਼ਰੂਰੀ ਸੀ?
ਉਹ ਦੂ ਉਹ ਦੂਜੇ ਕੋਲੇ ਗਿਆ ਸੀ, ਉਹ ਮਾਨਸਾ ਦਵਾਈ ਲੈਣ ਗਿਆ ਹੋਇਆ।
ਲੈ, ਇਹ ਤਾਂ ਜਮਾ ਬੇਹੋਸ਼ ਪਈ ਆ। ਮੇਰੀ ਗੱਲ ਸੁਣ, ਕਿਸੇ ਨੂੰ ਪੁੱਛ ਲਾ ਕਿਹਨੂੰ ਲੈ ਕੇ ਜਾਵੇਂਗਾ ਨਾਲ, ਆਪਣੇ ਤਾਂ ਕੋਈ ਸਾਧਨ ਵੀ ਨਹੀਂ ਹੈਗਾ।
ਉਹੀ ਤਾਂ ਗੱਲ ਆ ਗਈ, ਉਹ ਤਾਂ ਕਹਿੰਦਾ ਉਰੀ ਲਿਆਓ ਫਿਰ।
ਤੇਰਾ ਕੋਈ ਯਾਰ ਦੋਸਤ ਹੋਊਗਾ, ਉਹਨੂੰ ਪੁੱਛ ਲਾ, ਲੈ ਜਾਊਗਾ ਕੋਈ।
ਚੱਲ ਮੰਮੀ, ਤੂੰ ਐਂ ਕਰਕੇ ਨਾ ਪਾਣੀ ਪੂਣੀ ਪਿਆ ਕੇ ਦੇਖ ਲੈ, ਕੀ ਆ, ਹੋਸ਼ ਆ ਜੇ ਮਾੜਾ ਮੋਟਾ।
ਵੇ ਪਿਆਇਆ ਸੀ ਪਾਣੀ, ਨਹੀਂ ਆਈ ਹੋਸ਼, ਹੁਣ ਦੱਸ ਮੈਂ ਕੀ ਕਰਾਂ?
ਚੱਲ ਮੰਮੀ, ਮੈਂ ਨਾਲ ਲੱਗਦਾ, ਆਪਾਂ ਪਿਆਉਣਾ
ਚੱਲ ਵੇ, ਪਹਿਲਾਂ ਬੈਂਦੀ ਜੀ ਕਰ ਇੱਧਰੋਂ। ਚੱਲ, ਬਸ ਪਿਆ ਦੇ ਕੇ ਦੇਖ।
ਮੈਨੂੰ ਬਾਈ ਕੀ ਗੱਲ ਹੋ ਗਈ?
ਵੇ ਤੈਨੂੰ ਕੀ ਦੱਸੀਏ ਕੀ ਗੱਲ ਹੋ ਗਈ।
ਬਾਈ ਆਪਾਂ ਮਾਨਸਾ ਲੈ ਚੱਲਦੇ ਹਾਂ, ਮੈਨੂੰ ਐਂ ਲੱਗਦਾ ਜ਼ਿਆਦਾ ਬਿਮਾਰ ਆ ਤਾਂ।
ਲੈ, ਤੈਨੂੰ ਜ਼ਿਆਦੇ ਪਤਾ ਵਾ।
ਸਾਡੇ ਕੀ ਹੈ ਨਹੀਂਗਾ ਕੁਛ।
ਹਾਂ, ਉਈਓ ਆ ਕੇ।
ਉਹ ਮੰਨੂ ਗੱਡੀ ਲੈ ਚੱਲਦਾ ਬਾਈ ਮੈਂ, ਘਰੇ ਗੱਡੀ ਖੜੀ ਆ ਆਪਣੇ।
ਬਸ ਕਰ ਜਾਵੇ, ਸਾਨੂੰ ਨਹੀਂ ਲੋੜ ਤੇਰੀ ਗੱਡੀਆਂ ਦੀ, ਸਾਡੇ ਕੁਛ ਹੈ ਨਹੀਂਗਾ ਹੈ। ਉਹੀ ਆ ਜਾਂਦੇ ਇੱਥੇ ਤਪਾਉਣ।
ਚਾਚੀ ਫਿਰ ਐਂ ਤਾਂ ਸੱਟ ਨਹੀਂ ਆਉਣਾ ਹੈਗਾ,
ਕੋਈ ਗੱਲ ਨਹੀਂ, ਅਸੀਂ ਆਪ ਹੀ ਕਰ ਲਾਂਗੇ ਲੋਟ, ਤੈਨੂੰ ਜ਼ਿਆਦੇ ਪਤਾ।
ਇਹਦਾ ਇਹ ਤਾਂ ਜ਼ਿਆਦਾ ਡੈੱਡ ਹੋ ਰਹੀ ਹੈਗੀ।
ਵੇ ਤੂੰ ਜਾ ਇੱਥੋਂ, ਕਿਉਂ ਦਿਮਾਗ ਖਾਦਾ ਸਾਡਾ ਉਹੀ, ਸਾਨੂੰ ਪਹਿਲੇ ਇੰਨੀ ਘਬਰਾਹਟ ਹੋਈ ਪਈ ਆ।
ਵੱਡੀ ਮੰਮੀ, ਪਾਣੀ ਪੀ।
ਕਮਾਲ ਹੋ ਗਈ ਯਾਰ। ਚਾਚੀ ਗਰਮ ਵਾਲੀ ਹੋ ਰਹੀ ਹੈਗੀ, ਮੰਨ ਲਓ ਮੇਰੀ ਗੱਲ।
ਵੇ ਅਸੀਂ ਕਰ ਲਾਂਗੇ ਲੋਟ, ਤੂੰ ਕਿਉਂ ਦੱਸ ਇੱਥੇ ਦਿਮਾਗ ਖਰਾਬ ਕਰੇ, ਨਿਕਲ ਇੱਥੋਂ। ਕੌਣ?
ਚਾਚੀ ਤੁਸੀਂ ਕਿਵੇਂ ਲੋਟ ਕਰੋਗੇ? ਕਰੂਗਾ ਡਾਕਟਰ, ਜੇ ਡਾਕਟਰ ਕੋਲ ਲੈ ਕੇ ਜਾਓਗੇ ਫਿਰ ਹੀ ਲੋਟ ਹੋਊ।
ਕੋਈ ਗੱਲ ਨਹੀਂ, ਫਿਰ ਅਸੀਂ ਵੀ ਜਾਣਦੇ ਆ ਡਾਕਟਰ ਕੋਲੇ ਲਿਜਾਣਾ, ਤੇਰੇ ਕਹੇ ਤੇ ਜ਼ਿਆਦੇ ਲੈ ਕੇ ਜਾਵਾਂਗੇ।
ਚਾਚੀ ਮੈਂ ਤੁਹਾਡੇ ਫਾਇਦੇ ਲਈ ਕਹਿਣਾਗਾ, ਠੀਕ ਆ? ਪਹਿਲਾਂ ਤਾਇਆ ਐਂ ਤੁਰ ਗਿਆ, ਠੀਕ ਆ? ਜੇ ਇਹਨੂੰ ਕੁਛ ਹੋਗਾ ਕੁੜੀ ਦਾ ਕੀ ਬਣੂਗਾ?
ਵੇ ਤੈਨੂੰ ਜ਼ਿਆਦੇ ਪਤਾ ਹੈ, ਉਹੀ ਆ ਜਾਣੇ ਇੱਥੇ ਮੱਤਾ ਦੇਣ, ਜਾਂ ਤੁਰਦਾ ਬਣ ਇੱਥੇ, ਅਸੀਂ ਆਪ ਹੀ ਦੇਖ ਲਾਂਗੇ।
ਹਾਏ, ਮੇਰੀ ਮੰਮੀ ਨੂੰ ਕੀ ਹੋ ਗਿਆ? ਮੰਮੀ।
ਸੁਣ ਬਾਈ, ਬੁਖਾਰ ਚ ਬੜਾ ਚੜਿਆ ਪੈ ਗਿਆ ਇਹਨੂੰ। ਮੈਂ ਤਾਂ ਐਂ ਕਹਿੰਦਾ ਮਾਨਸਾ ਲੈ ਚੱਲਦੇ ਆਂਗੇ।
ਵੇ ਤੂੰ ਤੁਰਦਾ ਬਾਣੇ ਤੋਂ ਚੱਲ, ਅਸੀਂ ਆਪ ਹੀ ਦੇਖ ਲਾਂਗੇ। ਸਾਨੂੰ ਨਹੀਂ ਪਤਾ ਹੈਗਾ ਮਾਨਸਾ ਲੈ ਕੇ ਜਾਣਾ ਜਾਂ ਕਿੱਥੇ ਲੈ ਕੇ ਜਾਣਾ।
ਸੋਮਨ ਬਾਈ, ਧਿਆਨ ਰੱਖਿਓ।
ਆ ਜਾਂਦੇ ਨੇ ਇੱਥੇ ਕਲੇਸ਼ ਪਾਉਣ। ਵੈ ਸੁਮਨ, ਲੈ ਗਏ ਸੀ ਡਾਕਟਰ ਕੋਲੇ ਤਾਂ।
ਹੁਣ ਗੋਲੀ ਦੇਤੀ ਡਾਕਟਰ ਨੇ।
ਹਾਂ, ਹੋਰ
ਫਿਰ ਇਹ ਉੱਠਦੀ ਕਾਹਤੋਂ ਨਹੀਂ ਹੈਗੀ ਹੁਣ?
ਹੌਲੀ ਹੌਲੀ ਅਸਰ ਕਰੂ ਨਾ ਫਿਰ ਦਵਾਈ।
ਆ ਗਿਆ ਸੀ। ਪਹਿਲਾਂ ਤਾਂ ਡਾਕਟਰ ਕਹਿੰਦਾ ਉੱਥੇ ਲਿਆਓ, ਫਿਰ ਉੱਥੇ ਕਿੱਥੇ ਲੈ ਕੇ ਜਾਣਾ ਸੀ, ਵੀ ਮਿੰਨਤਾਂ ਮੁੰਤਾ ਕਰਕੇ ਮੈਨੂੰ ਸੱਦ ਕੇ ਲਿਆਇਆ ਡਾਕਟਰ ਨੂੰ। ਉਹ ਕਹਿੰਦਾ ਕੋਈ ਗੱਲ ਨਹੀਂ, ਬਸ ਉਹੀ ਦਿਮਾਗ ਨੂੰ ਬੁਖਾਰ ਚੜ ਗਿਆ, ਬੇਹੋਸ਼ ਹੋ ਰਹੀ ਆ, ਹੋ ਜੂਗੀ।
ਫਿਰ ਉਹ ਐ ਨਹੀਂ ਕਹਿ ਕੇ ਵੀ ਕਿੰਨੇ ਕੁ ਟਾਈਮ 'ਚ ਠੀਕ ਹੋ ਜੂਗੀ?
ਕਹਿੰਦਾ ਕੋਈ ਗੱਲ ਨਹੀਂ, ਹੋ ਜੂਗੀ ਠੀਕ ਕਹਿੰਦਾ।
ਹੁਣੀ ਹੁਣੀ ਗਿਆ ਨਾ ਫਿਰ ਉਹ ਥੋੜਾ ਟਾਈਮ ਹੀ ਹੋਇਆ ਗੋਲੀ ਦਿੱਤੀ ਨੂੰ ਹਜੇ, ਥੋੜੇ ਟਾਈਮ 'ਚ ਹੋਸ਼ ਆ ਜਾਊਗਾ ਬਸ।
ਹੋਰ ਕੋਈ ਨਾ, ਤੂੰ ਫਿਕਰ ਨਾ ਕਰ, ਹੋ ਜੂਗੀ ਠੀਕ ਇਹ ਤਾਂ।
ਮੰਮੀ, ਮੰਮੀ ਉੱਠੋ, ਉੱਠਦੇ ਕਿਉਂ ਨਹੀਂ ਹੈਗੇ ਤੁਸੀਂ? ਮੰਮੀ। ਡੈਡੀ ਵੀ ਐਂ ਬੇਹੋਸ਼ ਹੋਇਆ ਸੀਗਾ, ਹੁਣ ਮੰਮੀ ਵੀ ਐਂ ਬੇਹੋਸ਼ ਹੋਈ ਪਈ ਹੈ, ਕਿਤੇ ਡੈਡੀ ਵਾਲਾ ਕੰਮ ਨਾ ਹੋ ਜੇ।
ਪੁੱਤ ਤੂੰ ਨਾ ਫਿਕਰ ਕਰ, ਅਸੀਂ ਬੈਠੇ ਆ, ਠੀਕ ਹੈ, ਟੈਨਸ਼ਨ ਲੈਣ ਲਈ। ਦਵਾਈ ਦਿੱਤੀ ਹੋਈ ਆ, ਕੋਈ ਗੱਲ ਨਹੀਂ, ਹੋ ਜੂਗੀ ਠੀਕ। ਤੂੰ ਐਂ ਕਰ, ਚਾਹ ਪੀ ਜਾ ਕੇ ਜਾ ਅੰਦਰ।
ਮੈਂ ਮਾਮੇ ਨੂੰ ਫੋਨ ਕਰਦੀ ਹਾਂ ਵੀ ਮੰਮੀ ਬੇਹੋਸ਼ ਪਈ ਹੈਗੀ ਜਾ ਕੇ।
ਨਾ ਪੁੱਤ, ਕਿਸੇ ਨੂੰ ਫੋਨ ਕਰਨ ਦੀ ਲੋੜ ਨਹੀਂ ਹੈਗੀ। ਜਦੋਂ ਤੈਨੂੰ ਮੈਂ ਕਹੀ ਜਾਨੀ ਆ, ਦਵਾਈ ਦਵਾਤੀ ਆ, ਹੌਲੀ ਹੌਲੀ ਆਰਾਮ ਆਊਗਾ। ਹੁਣ ਅਸੀਂ ਬੈਠੇ ਆ ਜਦੋਂ ਟੈਨਸ਼ਨ ਲੈਣ ਲਈ। ਜਾ ਤੂੰ ਆਰਾਮ ਕਰ ਅੰਦਰ ਜਾ ਕੇ ਜਾ।
ਮੰਮੀ, ਦਵਾਈ ਤਾਂ ਦਵਾਈ ਨਹੀਂ ਹੈਗੀ, ਜੇ ਵੱਡੀ ਮੰਮੀ ਨੂੰ ਕੁਝ ਹੋ ਗਿਆ ਫੇਰ?
ਵੀ ਕੁਛ ਨਹੀਂ ਹੁੰਦਾ ਹੈਗਾ ਇਹਨੂੰ, ਉਹੀ ਚੱਕਰ ਖਾ ਕੇ ਡੇਗੀ। ਸਾਰਾ ਦਿਨ ਤਾਂ ਬੁੱਸ ਬੁੱਸ ਨਹੀਂ ਕਰਨੋਂ ਹਟਦੀ ਹੈਗੀ। ਟੈਨਸ਼ਨ ਤਾਂ ਪੈਣੀ ਆ ਦਿਮਾਗ ਤੇ, ਕੁਛ ਨਹੀਂ ਹੋਇਆ।
ਫਿਰ ਹੁਣ ਹੁਣ ਇਹਨੂੰ ਦਵਾਈ ਦਵਾਉਂਦੇ ਨਹੀਂ ਆਪਾਂ?
ਦੇਖਦੇ ਆ, ਕੋਈ ਤਾਂ ਹੱਲ ਕਰਨਾ ਹੀ ਪਊਗਾ। ਮੈਂ ਦੇਖਦੀ ਆ, ਕੋਈ ਗੋਲੀ ਗੱਟਾ ਪਿਆ ਹੋਊਗਾ ਅੰਦਰ, ਉਹ ਦੇ ਦਿੰਨੇ ਆ।
ਆਏਂ।
ਆਈ ਪਈ ਆ ਹੁਣ ਤਾਂ, ਸਾਰੇ ਦਾਣੇ ਸੁੱਕੇ ਪਏ ਆ ਜਮਾ। ਦੇਖਦੇ ਆ ਫਿਰ, ਕਰਾਂ ਕਬਾਇਨ ਵਾਲੇ ਨੂੰ ਫੋਨ। ਕਿਹਦਾ ਫੋਨ ਆ ਗਿਆ? ਕਬਾਇਨ ਵਾਲਾ ਹੀ ਨਾ ਹੋਵੇ ਤਾਂ ਬਲਜੀਤ ਭੈਣ ਦੇ ਨੰਬਰ ਤੋਂ ਫੋਨ ਆ ਯਾਰ। ਹੈਲੋ।
ਹੈਲੋ।
ਹਾਂ ਹਾਂ ਸੁਮਨਾ।
ਹੈਲੋ। ਮਾਮੇ, ਮੇਰੀ ਮੰਮੀ ਤਾਂ ਬੇਹੋਸ਼ ਹੋਈ ਪਈ ਹੈਗੀ, ਉਹ ਤਾਂ ਜਮੀ ਨਹੀਂ ਬੋਲਦੀ ਨਾ ਉੱਠਦੀ ਹੈਗੀ।
ਹੈਂ, ਬੇਹੋਸ਼? ਤੁਸੀਂ ਦਵਾਈ ਨਹੀਂ ਦਵਾਈ?
ਮਾਮੇ, ਦਵਾਈ ਤਾਂ ਦਵਾਈ ਹੈਗੀ, ਵੀਰਾ ਕਹਿੰਦਾ ਡਾਕਟਰ ਵੀ ਘਰੇ ਆ ਕੇ ਗਿਆ ਹੈਗਾ, ਪਰ ਉਹ ਤਾਂ ਜਮੀ ਨਹੀਂ ਹਿਲਦੀ ਹੈਗੀ। ਮੈਨੂੰ ਤਾਂ ਡਰ ਲੱਗਦਾ ਕਿਤੇ ਡੈਡੀ ਵਾਲਾ ਕੰਮ ਨਾ ਹੋ ਜੇ। ਤੁਸੀਂ ਛੇਤੀ ਆ ਜਾਓ।
ਨਾ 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 ਪੁੱਤ, ਤੂੰ ਡਰਨਾ, ਕੁਛ ਨਹੀਂ ਹੁੰਦਾ ਐ, ਕੋਈ ਨਹੀਂ, ਮਾੜਾ ਮੋਟਾ ਬੁਖਾਰ ਹੋਇਆ ਹੋਊਗਾ। ਤੇ ਮੈਂ ਖੇਤ ਸੀਗਾ ਬਸ, ਅਸੀਂ ਖੇਤ ਜਾ ਕੇ ਨਾ ਮੈਂ ਘਰੇ ਹੁਣੀ ਆ ਗਏ ਬਸ, ਮੈਂ ਤੇਰੀ ਨਾਨੀ ਨੂੰ ਨਾਲ ਲੈ ਕੇ ਆਉਣਾ ਹੈਗਾ।
ਠੀਕ ਹੈ ਮਾਮਾ, ਛੇਤੀ ਆ ਜਾਓ ਮਾੜਾ ਜਿਹਾ।
ਹਾਂ ਹਾਂ ਪੁੱਤ, ਤੂੰ ਡਰੀ ਨਾ, ਐ ਕੁਛ ਨਹੀਂ ਹੁੰਦਾ।
ਠੀਕ ਹੈ।
ਹਾਂ ਠੀਕ ਠੀਕ ਹੈ। ਜਿਹੜੀ ਗੱਲ ਦਾ ਡਰ ਸੀ ਮੈਨੂੰ ਤਾਂ ਲੱਗਦਾ ਉਹੀ ਹੋਊਗੀ। ਚੱਲ ਯਾਰ, ਮੈਂ ਛੇਤੀ ਜਾ ਕੇ ਨਾ ਕਵੈਨ ਤਾਂ ਫਿਰ ਰਹਿਣ ਹੀ ਦਿੰਦੇ ਆ, ਮੈਂ ਲੈ ਕੇ ਨਾ ਬੀਬੀ ਨੂੰ ਨਾਲ ਚੱਲਾਂ ਉੱਥੇ, ਪਤਾ ਨਹੀਂ ਕੀ ਹੋਊਗਾ, ਡਰ ਲੱਗਦਾ ਇਹੋ ਜਿਹੀਆਂ ਗੱਲਾਂ ਤੋਂ।
ਕੀ ਬਣਾ ਤੇਰਾ ਕਮਾਇਨ ਦਾ?
ਕੁਛ ਨਹੀਂ ਬਣਿਆ ਬੇਬੇ, ਕਵੈਨ ਦਾ ਕੀ ਬਣਨਾ ਸੀ।
ਉਹ ਤੂੰ ਵੱਢ ਵੁੱਢ ਲੈਂਦਾ ਜੀਰੀ, ਫਿਰ ਆਪਾਂ ਕੁੜੀ ਕੋਲ ਵਗ ਚੱਲਦੇ, ਜਾ ਜਾਂਦੇ।
ਬੇਬੇ, ਸੁਮਨ ਦਾ ਫੋਨ ਹੀ ਆਇਆ ਸੀ, ਉਹ ਤਾਂ ਰੋਂਦੀ ਸੀ, ਕਹਿੰਦੀ ਮੇਰੀ ਮੰਮੀ ਤਾਂ ਬਾਹਲੀ ਬੇਹੋਸ਼ ਪਈ ਹੈ, ਵੀ ਤੁਸੀਂ ਛੇਤੀ ਆ ਜਾਓ।
ਹਾਂ, ਜਿਹੜੀ ਗੱਲ ਦਾ ਡਰ ਤੇ ਅਵਤਾਰ, ਮੈਨੂੰ ਤਾਂ ਲੱਗਦਾ ਉਹੀ ਹੋ।
ਕਾਹਨੂੰ ਬੇਬੇ ਐ ਪੁੱਠੇ ਸਿੱਧੇ ਜੇ ਖਿਆਲ ਕਰੀ ਜਾਂਦੀ ਹੈਗੀ ਐਵੇਂ, ਕੁਛ ਨਹੀਂ ਹੁੰਦਾ, ਬੁਖਾਰ ਚੜਿਆ ਹੋਊਗਾ, ਕੋਈ ਨਹੀਂ ਆਪਾਂ ਜਾਂਦੇ ਹਾਂ, ਜਾ ਕੇ ਦਾਖਲ ਕਰ ਲਾਂਗੇ।
ਭੈਣ ਨੂੰ।
ਉਹ ਯਾਰ ਕੁਛ ਨਹੀਂ ਹੋਇਆ, ਸੁਮਨ ਦਾ ਫੋਨ ਆਇਆ ਸੀ, ਉਹ ਰੋਂਦੀ ਸੀ, ਕਹਿੰਦੀ ਮੇਰੀ ਮੰਮੀ ਬੇਹੋਸ਼ ਹੋਈ ਪਈ ਹੈਗੀ। ਮੈਂ ਤਾਂ ਕਵੈਨ ਲਾਉਣੀ ਸੀ, ਮੈਂ ਤਾਂ ਉੱਥੋਂ ਭੱਜ ਕੇ ਆਇਆਗਾ।
ਚਲ ਕਮੈਨ ਤਾਂ ਫੇਰ ਵੀ ਲੱਗ ਜੂ, ਤੁਸੀਂ ਬੇਬੇ ਨੂੰ ਲੈ ਜਾਓ ਨਾਲ, ਵਗ ਜਾਓ ਨਾ, ਫਿਰ ਪਤਾ ਸਤਾ ਲੈ ਲਓ ਜਾ ਕੇ।
ਚੱਲ ਬੇਬੇ, ਮੈਂ ਨਾ ਫੋਨ ਕਰ ਦਾਂਗਾ, ਗੱਡੀ ਮੰਗਵਾਉਣਾ, ਆਪਾਂ ਗੱਡੀ ਤੇ ਵਗ ਚੱਲਾਂਗੇ, ਜੇ ਲੋੜ ਪਈ ਤਾਂ ਦਾਖਲ ਵੀ ਕਰਾਂਗੇ ਜਾ ਕੇ।
ਬੇ ਵਗ ਜਾ, ਜਿਹੜੀ ਗੱਡੀ ਲੈਣੀ ਹੈ ਲਿਆ, ਤਾਂ ਜਿਹੜੀ ਗੱਲ ਹੋਣੀ ਤੀ ਹੋ ਗਈ ਵੀਰਾ, ਕੁੜੀ ਨੇ ਰੋ ਕੇ ਤਾਂ ਹੀ ਫੋਨ ਕਰਿਆ।
ਮੰਮੀ, ਵੱਡੀ ਮੰਮੀ ਦੀ ਨਬਜ ਤਾਂ ਚੱਲਦੀ ਨਹੀਂ।
ਵੇ ਕੀ ਭਕਾਈ ਮਾਰੀ ਜਾਨਾ ਹੈ, ਇਹ ਤਾਂ ਸੱਚੀ ਡੈੱਡ ਹੋ ਗਈ।
ਹੋਰ ਮੰਮੀ।